ਇਥੇਰਪੀ ਹੈ ਜਿਹੜੀ ਤੁਸੀਂ ਦੇ ਰਹੇ ਹੋ ਇਹਦੇ ਨਾਲ ਕੀ ਫਰਕ ਪੈਂਦਾ ਪਹਿਲੀ ਵਾਰ ਤਾਂ ਮੇਰਾ ਬਹੁਤ ਜ਼ਿਆਦਾ ਦਰਦ ਸੀ ਕੀ ਮਤਲਬ ਮੈਂ ਗਰਦਨ ਵੀ ਨਹੀਂ ਘੁਮਾ ਪਾਉਂਦੀ ਸੀ ਇੱਧਰ ਤੋਂ ਇੱਧਰ ਵੀ ਨਹੀਂ ਕਰ ਸਕਦੀ ਸੀ ਬਾਹਾਂ ਚ ਰਬੜ ਵੀ ਨਹੀਂ ਪਾ ਸਕਦੀ ਸੀ ਇੰਨਾ ਜ਼ਿਆਦਾ ਦਰਦ ਸੀਗਾ ਇਥੋਂ ਲੈ ਕੇ ਬੈਗ ਤੱਕ ਪੂਰਾ ਮਤਲਬ ਜਦੋਂ ਪਹਿਲੀ ਵਾਰ ਹੀ ਆਈ ਤਾਂ ਮੈਨੂੰ ਐਵੇਂ ਲੱਗਿਆ ਕਿ 50% ਦਰਦ ਖਤਮ ਹੋ ਗਿਆ ਹੈ ਤੇ ਮੈਂ ਖੁਦ ਇੱਕ ਡਾਕਟਰ ਹੱਡੀਆਂ ਵਾਲੇ ਡਾਕਟਰ ਨਾਲ ਆਪਰੇਸ਼ਨ ਕਰਵਾਉਣੀ ਆ ਮੇਰਾ ਐਨਐਮ ਦਾ ਕੋਰਸ ਵੀ ਕੀਤਾ ਹੋਇਆ ਔਰ ਆਪਰੇਸ਼ਨ ਥੀਏਟਰ ਦਾ ਓਟੀ ਦਾ ਕੋਰਸ ਵੀ ਕੀਤਾ ਹੋਇਆ ਮੇਰਾ ਤੇ ਮਤਲਬ ਮੈਂ 10 ਸਾਲ ਤੋਂ ਕੰਮ ਕਰ ਰਹੀ ਆ ਹਸਪੀਟਲ 'ਚ ਹੱਡੀਆਂ ਵਾਲੇ 'ਚ ਸਾਡੇ ਡਾਕਟਰ ਨੇ ਮੈਨੂੰ ਖੁਦ ਰੀਡ ਦੀ ਹੱਡੀ ਦਾ ਆਪਰੇਸ਼ਨ ਬੋਲਿਆ ਸੀ ਮੇਰੇ L4 L5 S1 'ਚ ਦਿੱਕਤ ਸੀ ਮੈਂ ਪਹਿਲੀ ਵਾਰ ਚੀ ਚੱਲਣ ਲਾਤੀ ਸੀ ਵੀਰੇ ਨੇ ਮੈਨੂੰ ਰੀਡ ਦੀ ਹੱਡੀ ਦੀ ਦਿੱਕਤ ਸੀ ਸਰਵਾਈਕਲ ਸੀ ਔਰ ਪੈਰਾਂ 'ਚ ਦਰਦ ਸੀ ਸਰਵਾਈਕਲ ਮੈਨੂੰ ਬਚਪਨ ਤੋਂ ਸੀ ਕੱਟੋ-ਕੱਟ ਮੈਨੂੰ 30 ਸਾਲ ਪੁਰਾਣਾ ਸਰਵਾਈਕਲ ਸੀ ਤੇ ਆਪਰੇਸ਼ਨ ਲਈ ਤਾਂ ਮੈਨੂੰ ਸਾਡੇ ਡਾਕਟਰ ਨੇ ਕਿਹਾ ਕਰਮਜੀਤ ਇਹ ਸਖਸ਼ਪੂਲ ਨਹੀਂ ਹੈ ਤੂੰ ਆਪਰੇਸ਼ਨ ਨਾ ਕਰਵਾ ਕਿਉਂਕਿ ਇਹਦੇ ਵਿੱਚ ਅਸੀਂ ਕਦੇ ਵੀ ਕਿਸੇ ਨੂੰ ਮਤਲਬ ਗਾਰੰਟੀ ਨਹੀਂ ਦਿੰਦੇ ਫਿਰ ਮੈਨੂੰ ਬਲਵੀਰ ਵੀਰੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੇ ਜਾ ਤਾਂ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਪਹਿਲੀ ਵਾਰ ਚ ਆਰਾਮ ਆ ਗਿਆ ਅੱਜ ਮੈਂ ਦੂਸਰੀ ਵਾਰ ਸੈਕਿੰਡ ਵਾਰ ਇੱਥੇ ਆਈ ਆ ਅ ਦੂਜੀ ਵਾਰ ਦੇ ਵਿੱਚ ਹੁਣ ਤੁਸੀਂ ਬਿਲਕੁਲ ਠੀਕ ਹਾਂ ਮੈਂ ਠੀਕ ਹਾਂ ਤੁਹਾਡੇ ਸਾਹਮਣੇ ਆ ਖੜੀਆਂ ਤਾਂਦਰੁਸਤਾਂ ਮੈਨੂੰ ਪਹਿਲੀ ਵਾਰ ਚ ਮੇਰੀ ਲੱਤ ਦਾ ਦਰਦ ਚਲਾ ਗਿਆ ਸੀ ਜੋ ਸਾਇਟੀਕਾ ਦਾ ਪੇਨ ਸੀ ਮੈਨੂੰ ਕਮਰ ਚ ਵੈਸੇ ਦਿੱਕਤ ਤਾਂ ਨਾਰਮਲੀ ਰਹਿੰਦੀ ਹਸੀ ਤੇ ਫਰਬਰੀ ਤੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਆਪਣੇ ਆਪ ਪਾਸਾ ਲੈ ਪਾਉਂਦੀ ਸੀ ਬੈੱਡ ਬੈੱਡ ਤੇ ਨਾ ਮੈਂ ਉੱਠ ਕੇ ਚੱਲ ਫਿਰ ਸਕਦੀ ਸੀ ਵੀਰੇ ਕੋਲੇ ਆਓ ਆਪਣਾ ਇਲਾਜ ਕਰਾਓ ਗਾਰੰਟੀ ਨਾਲ ਤੁਸੀਂ ਚੱਲਦੇ ਹੋ ਜਾਓਗੇ ਟਰੀਟਮੈਂਟ ਐਮ ਆਰ ਆਈ ਕਰਾਈ ਉਹਦੇ ਵਿੱਚ ਆਪਰੇਸ਼ਨ ਨੇ ਲਿਖਤਾ ਸੀ ਮਰਾ ਜੀ ਅੱਛਾ ਥੋੜਾ ਆਪਰੇਸ਼ਨ ਦੱਸਿਆ ਸੀ ਤੁਸੀਂ ਬੈੱਡ ਤੇ ਸੀ ਉਸ ਤੋਂ ਬਾਅਦ ਇਹਨਾਂ ਕੋਲ ਆਏ ਤੇ ਠੀਕ ਹੋ ਗਏ ਬਿਲਕੁਲ ਹਾਂਜੀ ਹਾਂਜੀ ਕਾਫੀ ਰਿਲੈਕਸ ਮਹਿਸੂਸ ਹੋ ਰਿਹਾ ਜੀ ਮੈਨੂੰ ਬਹੁਤ ਖੜਨਾ ਔਖਾ ਸੀ ਬੈਠਣੋਂ ਭਾਵੇਂ 24 ਘੰਟੇ ਬੈਠਾ ਤਾਂ ਕੋਈ ਪ੍ਰੋਬਲਮ ਨਹੀਂ ਸੀ ਜੀ ਖੜਨਾ ਅਰਦਾਸ ਵਿੱਚ ਵੀ ਔਖਾ ਸੀ ਮੈਂ ਤਾਂ ਬਹੁਤ ਥਾਵਾਂ ਤੇ ਜਾ ਕੇ ਆਇਆ ਲੱਖ ਬਖ ਜਿੱਥੇ ਵੀ ਕਿਸੇ ਨੂੰ ਦੱਸਿਆ ਵੀ ਤੇ ਲੱਕ ਟੀ ਕਰਦੇ ਇੱਥੇ ਠੀਕ ਕਰਦੇ ਜੋ ਠੀਕ ਕਰਦੇ ਆ بڑے ਥਾਂਵਾਂ ਤੇ ਜਾ ਕੇ ਕਿਦੋਂ ਨਹੀਂ ਸੀ ਇੱਥੇ ਆ ਕੇ ਕਾਫੀ ਫਰਕ ਮਹਿਸੂਸ ਹਾਂਜੀ ਜੀ ਮੇਰੇ ਮੜੱਕੇ ਤੋਂ ਹੋਏ ਵੇਸੀ ਇਹ ਮੋਢੇ ਦੀ ਨਾਸ ਦੇ ਵੀ ਜੀ ਹੱਤ ਦੂਜੀ ਵਾਰੀ ਆਏ ਜੀ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ ਜੀ ਹੈ ਬਹੁਤ ਜ਼ਿਆਦਾ ਫਰਕ ਹੈ ਜੀ ਜੇ ਤੁਸੀਂ ਆਫ ਦਾ ਰਿਕਾਰਡ ਦੱਸ ਰਹੇ ਸੀ ਕਿ ਤੁਹਾਡੀ ਵਾਈਫ ਨੂੰ ਵੀ ਸਮੱਸਿਆ ਸੀ ਉਹਨਾਂ ਨੂੰ ਕੀ ਸਮੱਸਿਆ ਸੀ ਉਹਨਾਂ ਦੀ ਇਹ ਸੀ ਕਿ ਉਹਨਾਂ ਦੇ ਇੱਕ ਇੱਕ ਕਮੇਟਰ ਐਕਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਰਾਈਟ ਸਾਈਡ ਦਾ ਜਿਹੜਾ ਸ਼ੋਲਡਰ ਸੀ ਉਹ ਜ਼ਖਮ ਹੋ ਚੁੱਕਾ ਸੀ ਅੱਜ ਅਮੋਸ ਤੋਂ ਮੈਂ ਇਹ ਕਹਿਣਾ ਕਿ ਉਹ ਬਿਲਕੁਲ ਓਕੇ ਹੈ ਪਹਿਲਾਂ ਕਿੰਨੇ ਸਮੇਂ ਤੋਂ ਵਰਕਿੰਗ ਦੇ ਵਿੱਚ ਨਹੀਂ ਸੀ 1 ਫਬਰੀ ਨੂੰ ਐਕਸੀਡੈਂਟ ਹੋਇਆ ਸੀ ਬੇਸਿਕਲੀ ਉਹਨਾਂ ਦਾ ਬਾਕੀ ਸਭੀ ਉਹਨਾਂ ਨੂੰ ਵੀਅਰ ਕਰਾਉਣੇ ਪੈਂਦੇ ਸੀ ਆ ਜਿਹੜੀ ਸਰ ਇਹ ਥੈਰੇਪੀ ਇਹਨੂੰ ਕੰਸਮਸਾਜ ਕਹਿੰਦੇ ਆ ਇਹਦੇ ਜਿਹੜੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ ਜਿਵੇਂ ਇਹ ਬਾਤ ਪਿੱਤ ਕਫ ਨੂੰ ਬੈਲੈਂਸ ਕਰਦੀ ਆ ਸਰੀਰ ਦਾ ਕੋਈ ਵੀ ਪ੍ਰੋਬਲਮ ਆ ਉਹਦੇ ਵਾਸਤੇ ਇਹਨੂੰ ਯੂਜ਼ ਕਰ ਸਕਦੇ ਆ ਜਿਹੜੀ ਮਰੀਜ਼ ਦੇ ਗੋਡੇ ਦਰਦ ਕਰਦੇ ਆ ਗੋਡੇ ਚੱਪਣ ਹੀ ਨਹੀਂ ਹਲਦੀ ਹੈਗੀ ਜਾਮ ਆ ਗੋਡੇ ਬਿਲਕੁਲ ਇਹ ਉਹਦੇ ਲਈ ਆ ਜਿਵੇਂ ਸੋਇਲਿੰਗ ਆ ਕੋਡਿਆਂ ਦੇ ਵਿੱਚ ਉਹਦਾ ਇਹ ਬਹੁਤ ਵਧੀਆ ਜਿਹੜਾ ਇਲਾਜ ਆ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਉਹ ਚੀਜ਼ਾਂ ਦੇ ਲਈ ਐਕਸਰੇ वगैरह ਕਰਾਈ ਡਾਕਟਰ ਹੋਰ ਥੀਦੇ ਕਿਤੇ ਕਿਤੇ ਲੈ ਕੇ ਮਤਲਬ ਆਪਣਾ ਜਿੱਥਾ ਕੋਈ ਕਾਇਦੇ ਕਰਾ ਬਾਕੀ ਕਰਾ ਲੈਤਾ ਪੱਕਾ ਨਹੀਂ ਪਿਆ ਐਕਸਰੇ ਵੀ ਕਰਾਈ ਦਵਾਈ ਵੀ ਮਿੰਨਾ ਖਾਣੀਆਂ ਕਹਿੰਦੇ ਤੇ ਲੀਸ ਘਟ ਗਈ ਜਦੋਂ ਰਾਹੀ ਕੋਈ ਦਲੀਸ ਨਹੀਂ ਕੋਈ ਕੁਸ ਨਹੀਂ ਇੱਕ ਵਾਰੀ ਉਹ ਕਰਿਆ ਜਦ ਹੀ ਚੱਲਣ ਲੱਗੇ ਲੱਤ 빙ੀ ਹੋ ਗਈ ਤੇ ਹੁਣ ਠੀਕ ਹੈ ਜੀ ਹਾਂ ਹੁਣ ਠੀਕ ਹੈ ਰਾਜੀ ਫਿਰ ਪਹਿਲੀ ਵਾਰ ਚ ਠੀਕ ਹੋ ਗਏ ਹਾਂ ਪਹਿਲੀ ਵਾਰ ਨਹੀਂ ਦੂਜੀ ਵਾਰ ਰਫੇ ਤਾਂ ਆਈ ਠੀਕ ਹੈ ਦੋ ਵਾਰੀਂ ਬਸ ਠੀਕ ਨਾ ਹੁਣ ਮੈਨੂੰ ਇੱਕ ਅੰਮਰ ਦੇ ਨੀਚਲੇ ਸੀ ਬਹੁਤ ਦਰਦ ਰੇਂਦਾ ਸੀਗਾ ਜੀ ਉੱਠ ਬੈਠ ਨਹੀਂ ਪਾਉਂਦਾ ਸੀ ਮੈਂ ਮੈਂ ਕੰਮ ਨਹੀਂ ਕਰ ਪਾਉਂਦਾ ਬਹੁਤ ਪੇਨ ਰੇਂਦਾ ਸੀਗਾ ਤੇ ਅਸੀਂ ਇੰਨੇ ਕੋਲੇ ਆਏ ਤੇ ਮੈਂ ਪਹਿਲੀ ਵਾਰ ਪਹਿਲੀ ਵਾਰ ਚ ਹੀ ਠੀਕ ਹੋ ਗਿਆ ਬੇਜ਼ਰਾਂ ਕੰਮ ਵੀ ਨਹੀਂ ਕਰਾਇਆ ਜਾਂਦਾ ਸੀਗਾ ਕੁਝ ਮੈਂ ਜੋਬ ਕਰਦੀ ਸੀ ਕਲੈਰିକਲ ਵਰਕ ਸੀਗਾ ਮੈਂ ਲਿਖਣਾ ਵੀ ਜਿਹੜਾ ਲਿਖਦੀ ਸੀਗੀ ਤਾਂ ਗਰਦਨ ਐਂ ਆਕੜ ਜਾਂਦੀ ਸੀ ਪੂਰੀ ਅੱਛਾ ਪਹਿਲਾਂ ਤੁਸੀਂ ਕਿਹਾ ਕਿ ਮੰਮਾ ਵੀ ਆਏ ਨੇ ਤੇ ਮੰਮਾ ਨੂੰ ਤੁਹਾਡੇ ਨੂੰ ਕਿੰਨੀ ਵਾਰ ਆਉਣਾ ਪਿਆ ਸੀ ਉਹਨਾਂ ਨੇ ਵੀ ਬਹੁਤ ਸਰਵਾਈਕਲ ਹੀ ਸੀਗਾ ਉਹਨਾਂ ਦਾ ਵੀ ਬਹੁਤ ਜ਼ਿਆਦਾ ਸੀਗਾ ਇੱਥੇ ਹੁਣ ਓਕੇ ਆ ਕੰਮ ਹਾਂਜੀ ਤਾਂ ਤੁਸੀਂ ਵੀ ਤੇ ਹਾਂਜੀ ਬਾਰ ਬੋਰਡ ਲਾਇਆ ਕਿ ਬਹੁਤ ਸਾਰੇ ਦਰਦ ਨੇ ਜਿਹੜਿਆਂ ਦਾ ਇਲਾਜ ਕਰਦੇ ਹੋ ਕੀ ਕੀ ਇਲਾਜ ਆ ਤੁਹਾਡੇ ਕੋਲ ਜਿਵੇਂ ਡਿਸਕ ਹੋ ਗਿਆ ਸਰਵਾਈਕਲ ਹੋ ਗਿਆ ਜੋੜ ਦਰਦ ਨੇ ਕਿਤੇ ਵੀ ਮੋਚ ਧਰਨਾ ਕੌਡੀਆ ਫਰੋਜਨ ਸ਼ੋਲਡਰ ਆ ਇਕ ਲੱਤ ਦਰਦ ਹੁੰਦਾ ਸੋਨ ਆਪਣਾ ਹਰ ਇੱਕ ਚੀਜ਼ ਦਾ ਜਿਵੇਂ ਆਪਾਂ ਦਰਦਾਂ ਦਾ ਸਰੀਰ ਦਾ ਇਲਾਜ ਕਰਦੇ ਜੀ ਤੁਹਾਡੇ ਕੋਲ ਕੀ ਖਾਸ ਗੱਲ ਹੈ ਤੇ ਤੁਸੀਂ ਇਲਾਜ ਕਿਸ ਤਰੀਕੇ ਦੇ ਨਾਲ ਕਰਦੇ ਹੋ ਤਾਂ ਜੋ ਤੁਹਾਡੇ ਕੋਲ ਲੋਕ ਆਉਣ ਤੇ ਕਪਿੰਗ ਮ사ਜ ਆਯੁਰਵੈਦਿਕ ਨੀਰੋਥੈਰੇਪੀ ਇਹ ਜਿਹੇ ਨਾਲ ਜਿਹੜਾ ਆਪਾਂ ਇਲਾਜ ਕਰਦੇ ਇੱਕ ਵਾਰ ਦੇ ਨਾਲ ਕਿੰਨਾ ਫਰਕ ਪੈ ਜਾਂਦਾ ਹੈ ਜਿਨ੍ਹਾਂ ਨੂੰ ਸਰਵਾਈਕਲ ਦੀ ਉਹ ਸਰ ਉਹਦੀ ਪ੍ਰੋਬਲਮ ਤੇ ਡਿਪੈਂਡ ਕਰਦਾ ਵੀ ਉਹਨੂੰ ਪ੍ਰੋਬਲਮ ਕਿੰਨੀ ਦਾ ਕਿਉਂਕਿ ਇਹ ਜਿਹੜੀ ਬਿਮਾਰੀ ਆਂਦੀ ਬੜੀ ਤੇਜ਼ ਆ ਜਾਂਦੀ ਬੜੀ ਸਲੋ ਆ ਜੇ ਪ੍ਰੋਬਲਮ ਘਟਾ ਤਾਂ ਘੱਟ ਸਮੇਂ ਵਿੱਚ ਸਹੀ ਹੋ ਜੂਗੀ ਜਿਆਦਾ ਇਹ ਤਾਂ ਜਿਆਦਾ ਸੰਭਾਲਣਾ ਬਾਈ ਜੀ ਤੁਹਾਨੂੰ ਕੀ ਪ੍ਰੋਬਲਮ ਸੀ ਤੇ ਡਿਸਕ ਦੀ ਪ੍ਰੋਬਲਮ ਸੀ ਜੀ ਮੰਨ ਕੇ ਦੱਸੋ ਕਿੰਨੇ ਸਮੇਂ ਤੋਂ ਮੈਂ ਮੰਦਲੀ 1 ਸਾਲ ਪੂਰਾ ਬੈੱਡ ਤੇ ਰਹਿ ਰਿਹਾ ਜੀ ਫਿਰ ਬਾਈ ਹੋਰੀ ਦੇ ਕੋਲ ਆਏ ਤਾਂ ਕਿੰਨੇ ਟਾਈਮ ਦੇ ਵਿੱਚ ਇਲਾਜ ਕੀਤਾ ਇਹਨਾਂ ਨੇ ਮੈਂ ਮਤਲਬ ਕਿ ਦੂਜੀ ਥੈਰੇਪੀ ਦੇ ਵਿੱਚ ਚੱਲਣ ਲੱਗ ਗਿਆ ਸੀ ਅੱਛਾ ਪਹਿਲਾਂ ਤੁਸੀਂ ਬਿਲਕੁਲ ਨਹੀਂ ਤਰਦੇ ਨਹੀਂ ਬੈਟ ਤੇ ਸੀ ਜੀ ਹੁਣ ਕਿਵੇਂ ਮਹਿਸੂਸ ਕਰਦੇ ਹੋ ਹੁਣ ਤਾਂ ਹੀ ਪੂਰਾ ਠੀਕ ਹੈ 100% ਠੀਕ ਹੈ ਬਲਵੀਰ ਮਲਟੀ ਥੈਰੇਪੀ ਸੈਂਟਰ ਦੇ ਬਿਲਕੁਲ ਸਾਹਮਣੇ ਖੜੇ ਆ ਜਿੱਥੇ ਦਾਵਾ ਕੀਤਾ ਜਾਂਦਾ ਹੈ ਕਿ ਇੱਥੇ ਡਿਸਕ ਸਰਵਾਈਕਲ ਸਿਆਟਿਕਾ ਮੋਢੇ ਦਾ ਦਰਦ ਮਾਈਗ੍ਰੇਨ ਧਰਨ ਕੋਡੀ ਨਸ ਦਾ ਪਜਾਣਾ ਲੱਤਾਂ ਬਾਹਾਂ ਦਾ ਸੁਣ ਹੋਣਾ ਵੈਰੀ ਕੋਵਿੰਸ ਡਿਪਰੈਸ਼ਨ ਕੂਣੀ ਦਾ ਦਰਦ ਪੈਰਾਂ ਵਿੱਚ ਸੋਜ ਦਰਦ ਸੇਕ ਨਿਕਲਣਾ ਅਜਿਹੇ ਇਲਾਜ ਕੀਤੇ ਜਾਂਦੇ ਨੇ ਤੇ ਦਾਵਾ ਕੀਤਾ ਜਾ ਰਿਹਾ ਕਿ ਇੱਥੇ ਬੋਨ ਸੈਟਿੰਗ ਕਾਸਾ ਮ사ਜ ਐਕਿਊ ਪ੍ਰੈਸ਼ਰ ਅਤੇ ਹੋਰ ਪੁਰਾਣੀਆਂ ਪਾਤੀਆਂ ਦੁਆਰਾ ਇਹਨਾਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਜਿਵੇਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਡਿਸਕ ਦੀ ਸਮੱਸਿਆ ਹੋਵੇ ਸਰਵਾਈਕਲ ਦੀ ਸਮੱਸਿਆ ਹੋਵੇ ਜਾਂ ਫਿਰ ਸਿਆ ਟਿੱਕਾ ਮੋਢੇ ਦਾ ਦਰਦ ਮਾਈਗਰੇਨ ਤਰਨ ਕੋਡੀ ਨਸ ਦਬ ਜਾਣਾ ਲੱਤਾਂ ਬਾਹਾਂ ਦਾ ਸੁਨ ਹੋਣਾ ਵੈਰੀ ਕੋਵਿੰਸ ਡਿਪਰੈਸ਼ਨ ਕੂਣੀ ਦਾ ਦਰਦ ਪੈਰਾਂ ਵਿੱਚ ਸੋਜ ਦਰਦ ਸੇਕ ਨਿਕਲਣਾ ਅਜਿਹੇ ਇਲਾਜਾਂ ਦਾ ਦਾਵਾ ਕੀਤਾ ਜਾਂਦਾ ਅੱਗੇ ਬਾਈ ਜੀ ਜਿਹੜੇ ਇਲਾਜ ਕਰਦੇ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਪਹਿਲਾਂ ਦੱਸ ਦਈਏ ਕਿ ਬਲਵੀਰ ਮਲਟੀਥੈਰਪੀ ਸੈਂਟਰ ਹੈ ਜਿਹੜਾ ਕਿ ਪਟਿਆਲਾ ਦੇ ਵਿੱਚ ਮੌਜੂਦ ਹੈ ਪਟਿਆਲਾ ਦੇ ਨਾਲ ਹੀ ਬਾਰਨਪਿੰਟ ਪੈਂਦਾ ਹੈ ਉੱਥੇ ਮੌਜੂਦ ਹੈ ਤੇ ਉੱਥੇ ਇਹਨਾਂ ਦਾ ਜਿਹੜਾ ਸੈਂਟਰ ਬਣਿਆ ਹੋਇਆ ਜਿੱਥੇ ਇਹ ਇਲਾਜ ਕਰਦੇ ਨੇ ਥੈਰੇਪੀ ਦੇ ਥਰੂ ਇਲਾਜ ਕੀਤਾ ਜਾਂਦਾ ਬਾਈ ਜੀ ਤੋਂ ਜਾਣਾਂਗੇ ਕਿ ਹੋਰ ਉਹਨਾਂ ਦੇ ਕੋਲ ਕੀ ਕੀ ਇਲਾਜ ਹੁੰਦੇ ਨੇ ਤੇ ਮਰੀਜ਼ਾਂ ਦਾ ਉੱਥੇ ਪਹੁੰਚੇ ਮਰੀਜ਼ਾਂ ਦਾ ਕੀ ਕੁਝ ਕਹਿਣਾ ਮਰੀਜ਼ ਕਿੰਨੀ ਕੁ ਵੱਡੀ ਗਿਣਤੀ ਚ ਆਉਂਦੇ ਨੇ ਤੇ ਕਿੰਨੀ ਕੁ ਵੱਡੀ ਗਿਣਤੀ ਚ ਇਲਾਜ ਆ ਜਿਹੜਾ ਕੀਤਾ ਜਾਂਦਾ ਕਿਉਂਕਿ ਤਸੱਲੀ ਬਖਸ਼ ਬਹੁਤ ਵਾਰ ਲਿਖਿਆ ਹੁੰਦਾ ਕਿ ਇੱਥੇ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਪਰ ਆਪਾਂ ਮਰੀਜ਼ਾਂ ਤੋਂ ਜਾਣਾਂਗੇ ਕਿ ਬਾਈ ਜੀ ਹੁਰੀ ਕਿੰਨੇ ਇੱਕ ਤਸੱਲੀ ਬਖਸ਼ ਤਰੀਕੇ ਦੇ ਨਾਲ ਇਲਾਜ ਕਰਦੇ ਨੇ ਬਾਈ ਜੀ ਬਲਬੀਰ ਹੁਰੀ ਸਾਡੇ ਨਾਲ ਨੇ ਬਾਈ ਜੀ ਪਹਿਲਾਂ ਤਾਂ ਇਹ ਦੱਸੋ ਕਿ ਇਹ ਥੈਰਪੀ ਹੈ ਜਿਹੜੀ ਤੁਸੀਂ ਦੇ ਰਹੇ ਹੋ ਇਹਦੇ ਨਾਲ ਕੀ ਫਰਕ ਪੈਂਦਾ ਜੀ ਇਹਨਾਂ ਨੂੰ ਜਿਵੇਂ ਸਰਵਾਈਕਲ ਦੀ ਪ੍ਰੋਬਲਮ ਸੀ ਦਰਦ ਵਗੈਰਾ ਸੀ ਕਾਫੀ ਜਿਹੜਾ ਇਹਨਾਂ ਨੂੰ ਉਹਦਾ ਫਰਕ ਪਿਆ ਜੀ ਅ ਇਸ ਤੋਂ ਇਲਾਵਾ ਤੁਸੀਂ ਬਾਹਰ ਬੋਰਡ ਲਾਇਆ ਕਿ ਬਹੁਤ ਸਾਰੇ ਦਰਦ ਨੇ ਜਿਹੜਿਆਂ ਦਾ ਇਲਾਜ ਕਰਦੇ ਹੋ ਕੀ ਕੀ ਇਲਾਜ ਹੈ ਤੁਹਾਡੇ ਕੋਲ ਜਿਵੇਂ ਡਿਸਕ ਹੋ ਗਿਆ ਸਰਵਾਈਕਲ ਹੋ ਗਿਆ ਜੋੜ ਦਰਦ ਨੇ ਕਿਤੇ ਵੀ ਮੋਚ ਧਰਨਾ ਕੌਡੀਆ ਫਰੋਜ਼ਨ ਸ਼ੋਲਡਰ ਆ ਇੱਕ ਲੱਤ ਦਰਦ ਹੁੰਦਾ ਸੁਨਪਣਾ ਹਰ ਇੱਕ ਚੀਜ਼ ਦਾ ਜਿਵੇਂ ਆਪਾਂ ਦਰਦਾਂ ਦਾ ਸਰੀਰ ਦਾ ਇਲਾਜ ਕਰਦੇ ਹਾਂ ਅੱਛਾ ਬ ਕਿਸ ਤਰੀਕੇ ਦੇ ਨਾਲ ਕਰਦੇ ਹੋ ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਜੋੜਾਂ ਦੇ ਦਰਦਾਂ ਦਾ ਇਲਾਜ ਕਰਨ ਵਾਲੇ ਥਾਂ ਥਾਂ ਬੈਠੇ ਨੇ ਤੁਹਾਡੇ ਕੋਲ ਕੀ ਖਾਸ ਗੱਲ ਹੈ ਤੇ ਤੁਸੀਂ ਇਲਾਜ ਕਿਸ ਤਰੀਕੇ ਦੇ ਨਾਲ ਕਰਦੇ ਹੋ ਤਾਂ ਜੋ ਤੁਹਾਡੇ ਕੋਲ ਲੋਕ ਆਉਣ ਜਿਵੇਂ ਆਪਾਂ ਇਕੋ ਪ੍ਰੈਸ਼ਰ ਪੁਆਇੰਟ ਵਗੈਰਾ ਗੱਲ ਲਾਉਂਦੇ ਆ ਤੇ ਕਪਿੰਗ ਮ사ਜ ਆਯੁਰਵੇਦਾ ਨੀਰੋਥੈਰਪੀ ਇਹ ਚੀਜ਼ਾਂ ਨਾਲ ਜਿਹੜਾ ਆਪਾਂ ਇਲਾਜ ਕਰਦੇ ਆ ਜੀ ਇਹਨਾਂ ਨੂੰ ਕੀ ਸਮੱਸਿਆ ਸੀ ਜਿਹੜੇ ਨੂੰ ਗਰਦਨ ਦਰਦ ਸੀ ਕਾਫੀ ਤੇ ਉਹਦੇ ਚ ਇਹਨਾਂ ਨੂੰ ਕਾਫੀ ਹੁਣ ਫਰਕ ਵੀ ਆ ਤੇ ਅੱਜ ਦੂਜੀ ਵਾਰ ਹੀ ਆਏ ਆ ਇੱਕ ਵਾਰ ਦੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਜਿਨ੍ਹਾਂ ਨੂੰ ਸਰਵਾਈਕਲ ਦੀ ਸਿਕਰੀਨ 50% ਫਰਕ ਪੈ ਜਾਂਦਾ ਕਾਫੀ ਜਿਵੇਂ ਚੱਕਰ ਵਗੈਰਾ ਆਉਂਦੇ ਆ ਉਹ ਬੰਦ ਹੋ ਜਾਂਦੇ ਆ ਸਿਰ ਦਰਦ ਵਗੈਰਾ ਖਾਂ ਪਾਰੀਆਂ ਵਗੈਰਾ ਰਹਿੰਦੀ ਨੇ ਉਹ ਕਾਫੀ ਫਰਕ ਪੈ ਜਾਂਦਾ ਇੱਕ ਵਾਰ ਦੇ ਵਿੱਚ ਆਉਣ ਨਾਲ ਜਿਵੇਂ ਜੋੜਾਂ ਦੇ ਦਰਦ ਬਾਰੇ ਕਿਹਾ ਕਿ ਤੁਸੀਂ ਹਰ ਤਰ੍ਹਾਂ ਦੇ ਜੋੜਾਂ ਦਾ ਦਰਦ ਦਾ ਇਲਾਜ ਕਰਦੇ ਹੋ ਤਾਂ ਕਿੰਨੀ ਵਾਰ ਇੱਕ ਮਰੀਜ਼ ਨੂੰ ਆਉਣਾ ਪੈਂਦਾ ਉਹ ਸਰ ਉਹਦੀ ਪ੍ਰੋਬਲਮ ਤੇ ਡਿਪੈਂਡ ਕਰਦਾ ਵੀ ਉਹਨੂੰ ਪ੍ਰੋਬਲਮ ਕਿੰਨੀ ਕ ਕਿਉਂਕਿ ਇਹ ਜਿਹੜੀ ਬਿਮਾਰੀ ਆਂਦੀ ਬੜੀ ਤੇਜ਼ ਆ ਜਾਂਦੀ ਬੜੀ ਸਲੋ ਆ ਤੇ ਇਹ ਇੱਥੇ ਇਹ ਕੰਮ ਨਹੀਂ ਹੈਗਾ ਵੀ ਤੁਸੀਂ 5 ਮਿੰਟ ਦੇ ਵਿੱਚ ਦਰਦ ਜਿਹੜਾ ਤੁਹਾਡਾ ਬੰਦ ਹੋ ਜਾਊਗਾ ਬਿਮਾਰੀ ਨੂੰ ਟਾਈਮ ਲੱਗਦਾ ਹਰ ਇੱਕ ਚੀਜ਼ ਦਾ ਇੱਕ ਟਾਈਮ ਆ ਜੇ ਪ੍ਰੋਬਲਮ ਘੱਟਾ ਤਾਂ ਘੱਟ ਸਮੇਂ ਵਿੱਚ ਸਹੀ ਹੋ ਜੂਗੀ ਜਿਆਦਾ ਹੈ ਤਾਂ ਜਿਆਦਾ ਸਮਾਂ ਲੱਗਣਾ ਸਿਰਫ ਦਰਦ ਦਾ ਜੇ ਗੋਡੇ-ਮੋਡੇ ਇਧਰ-ਉਧਰ ਨਹੀਂ ਹਿਲਦੇ ਤਾਂ ਉਸ ਦਾ ਇਲਾਜ ਹਾਂਜੀ ਹਾਂਜੀ ਉਸ ਦਾ ਠੀਕ ਤੁਸੀਂ ਕਿੱਥੋਂ ਆਏ ਹੋ ਜੀ ਅਸੀਂ ਲੋਕਲ ਪਟਿਆਲਾ ਤੋਂ ਆਏ ਹਾਂ ਕਿੰਨੀਆਂ ਵੀ ਵਾਰ ਆ ਰਹੇ ਹੋ ਸੈਕਿੰਡ ਟਾਈਮ ਆਇਆ। ਸੈਕਿੰਡ ਟਾਈਮ ਆਇਓ ਤਾਂ ਪਹਿਲੀ ਵਾਰ ਕਿੰਨਾ ਕ ਫਰਕ ਮਹਿਸੂਸ ਹੋਇਆ ਤੁਹਾਨੂੰ? ਪਹਿਲੀ ਵਾਰ ਤਾਂ ਮੇਰਾ ਬਹੁਤ ਜ਼ਿਆਦਾ ਦਰਦ ਸੀ ਕਿ ਮਤਲਬ ਮੈਂ ਗਰਦਨ ਵੀ ਨਹੀਂ ਘੁਮਾ ਪਾਉਂਦੀ ਸੀ ਇੱਧਰ ਤੋਂ ਇੱਧਰ ਵੀ ਨਿਕਾਲ ਸਕਦੀ ਸੀ। ਵਾਲਾਂ 'ਚ ਰਬੜ ਵੀ ਨਹੀਂ ਪਾ ਸਕਦੀ ਸੀ। ਇੰਨਾ ਜ਼ਿਆਦਾ ਦਰਦ ਸੀਗਾ। ਇੱਥੋਂ ਲੈ ਕੇ ਬੈਕ ਤੱਕ ਪੂਰਾ। ਮਤਲਬ ਜਦੋਂ ਪਹਿਲੀ ਵਾਰ ਹੀ ਆਈ ਤਾਂ ਮੈਨੂੰ ਐਵੇਂ ਲੱਗਿਆ ਕਿ 50% ਦਰਦ ਖਤਮ ਹੋ ਗਿਆ। ਅੱਛਾ ਹੁਣ ਤੁਸੀਂ ਇਹ ਥੈਰੇਪੀ ਲੈ ਰਹੇ ਹੋ ਤਾਂ ਤੁਹਾਨੂੰ ਕਿੰਨਾ ਕ ਰਿਲੈਕਸ ਫੀਲ ਹੋ ਰਿਹਾ ਹੈ? ਬਹੁਤ ਜ਼ਿਆਦਾ ਰਿਲੈਕਸ ਫੀਲ ਹੋ ਰਿਹਾ। ਹੁਣ ਮੈਂ ਆਪਣੀ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਬਾਈ ਜੀ ਤੁਸੀਂ ਗੋਡਿਆਂ ਤੇ ਆਟਾ ਲਾ ਰਖਿਆ ਇਹ ਕੀ ਕਨਸੈਪਟ ਹੈ ਜੀ ਇਹ ਬਾਈ ਜੀ ਇਹ ਜਿਹੜੀ ਇਹ ਹੈ ਜਾਨੂ ਬਸਤੀ ਆ ਜੀ ਜਿਹੜੀ ਮਰੀਜ਼ ਦੇ ਗੋਡੇ ਦਰਦ ਕਰਦੇ ਆ ਗੋਡੇ ਚੱਪਣ ਹੀ ਨਹੀਂ ਹਲਦੀ ਹੈਗੀ ਜਾਮ ਆ ਗੋਡੇ ਬਿਲਕੁਲ ਇਹ ਉਹਦੇ ਲਈ ਆ ਜਿਵੇਂ ਸੋਇਲਿੰਗ ਆ ਗੋਡਿਆਂ ਦੇ ਵਿੱਚ ਉਹਦਾ ਇਹ ਬਹੁਤ ਵਧੀਆ ਜਿਹੜਾ ਇਲਾਜ ਆ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਉਹ ਚੀਜ਼ਾਂ ਦੇ ਲਈ ਅੱਛਾ ਜਿਵੇਂ ਹੁਣ ਇਹ ਤੁਸੀਂ ਆਟਾ ਲਾਇਆ ਤੇ ਉੱਪਰ ਇੱਕ ਕੱਪ ਜਾਲਾ ਰੱਖਿਆ ਤਾਂ ਆਟੇ ਤਾਂ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਹੀ ਹੁੰਨੇ ਆ ਆਟੇ ਦੇ ਨਾਲ ਜੇ ਠੀਕ ਹੋ ਸਕਦਾ ਫਿਰ ਤਾਂ ਘਰੀਂ ਲਾ ਲੈਣਗੇ ਤੁਹਾਡੇ ਕੋਲ ਕਿਉਂ ਆਉਣਗੇ ਠੀਕ ਆ ਸਰ ਜਿਵੇਂ ਇਹ ਜਿਹੜੀ ਪ੍ਰੋਬਲਮ ਆ ਜਿਨ੍ਹਾਂ ਦੇ ਤਾਂ ਗੋਡੇ ਬਿਲਕੁਲ ਸਿੱਧੇ ਨੇ ਗੈਪ ਵਗੈਰਾ ਦੀ ਪ੍ਰੋਬਲਮ ਨਹੀਂ ਕੋਈ ਹਲਕੀ ਫੁਲਕੀ ਪ੍ਰੋਬਲਮ ਆ ਉਹ ਘਰ ਜਾ ਕੇ ਇਹ ਚੀਜ਼ ਨੂੰ ਕਰ ਸਕਦੇ ਨੇ ਘਰ ਵੀ ਆਪਾਂ ਕਰ ਸਕਦੇ ਹਾਂ ਦਾ ਰਿਜ਼ਲਟ ਇਹਦਾ ਮਿਲਦਾ ਜੀ ਇਹ ਤੁਸੀਂ ਕਰਨਾ ਕੀ ਆ ਵੀ ਆਟਾ ਲਗਾ ਲੈਣਾ ਤੇ ਇਹਦੇ ਵਿੱਚ ਮੈਡੀਕੇਟਰ ਤੇਲ ਕੁਝ ਕ੍ਰੀਨ ਜੜੀਆਂ ਬੂਟੀਆਂ ਨੇ ਜਿਹੜੀਆਂ ਉਹ ਵੀ ਮੈਂ ਦੱਸ ਦੂੰਗਾ ਤੁਹਾਨੂੰ ਉਹ ਤੁਸੀਂ ਇਹਦੇ ਵਿੱਚ ਪਾ ਕੇ ਤੇ ਘਰ ਵੀ ਆਪਾਂ ਇਹਨੂੰ ਕਰ ਸਕਦੇ ਆਂ ਜੇ ਕਈ ਕੰਪਨੀਆਂ ਦੇ ਤੇਲ ਵੀ ਜਾਂਦੇ ਆ ਉਹ ਤੇਲ ਨੂੰ ਹਲਕਾ ਜਾਂ ਗਰਮ ਕਰਕੇ ਆਪਾਂ ਇਹਨੂੰ ਘਰ ਵੀ ਕਰ ਸਕਦੇ ਆਂ ਜਿਹੜਾ ਇਹਦਾ ਰਿਜ਼ਲਟ ਆ ਮਤਲਬ ਉਹਦੇ ਚ ਕੰਡੀਸ਼ਨ ਇਹ ਆ ਵੀ ਗੈਪ ਵਗੈਰਾ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਤੁਹਾਨੂੰ ਜੇ ਤਾਂ ਗੈਪ ਵਗੈਰਾ ਦੀ ਪ੍ਰੋਬਲਮ ਆ ਉਹ ਆਪਾਂ ਇਹਦੀ ਇਹਦੇ ਤੋਂ ਬਾਅਦ ਇੱਕ ਥੈਰੇਪੀ ਕਰਾਂਗੇ ਇਹ ਸਟੀਫਨਸ ਤੋੜਨ ਵਾਸਤੇ ਆ ਨਰਮ ਕਰਨ ਵਾਸਤੇ ਆ ਇਹਨਾਂ ਦੀ ਇਹਦੇ ਤੋਂ ਬਾਅਦ ਇੱਕ ਥੈਰੇਪੀ ਹੋਊਗੀ ਜਿਹਨੂੰ ਗੈਪ ਦੀ ਪ੍ਰੋਬਲਮ ਆ ਉਹ ਸਹੀ ਹੋਊਗੀ ਸਟੀਫਨਸ ਵਗੈਰਾ ਇਹ ਚਪ ਇਹਨਾਂ ਦੀ ਜਿਹੜੀ ਪਟੇਲਾ ਚਪਨੀਆਂ ਉਹ ਨਹੀਂ ਹਲਦੀ ਉਹ ਆਪਾਂ ਜਿਹੜੀ ਇੱਕ ਥੈਰੇਪੀ ਇਹਨਾਂ ਦੀ ਅਲੱਗ ਹੋਊਗੀ ਉਹ ਜਿਵੇਂ ਕਪਿੰਗ ਵਗੈਰਾ ਹੋਊਗੀ ਕਰ ਉਹਦਾ ਵਿੱਚ 파ਟ ਹੋਊਗਾ ਉਹ ਇੱਦੇ ਤੋਂ ਬਾਅਦ ਹੋਏਗਾ اچھا ਇਹ ਕਾਦੇ ਵਾਸਤੇ ਹੈ ਗੋਡਿਆਂ ਦੇ ਦਰਦ ਵਾਸਤੇ ਆ ਜਾਂ ਗੋਡਾ ਮੁੜਦਾ ਨਹੀਂ ਉਹਦੇ ਵਾਸਤੇ ਆ ਜਿਵੇਂ ਜ ਕਿਸੇ ਦਾ ਗੋਡਾ ਨਹੀਂ ਮੁੜਦਾ ਚੌਂਕੜੀ ਮਾਰ ਕੇ ਨਹੀਂ ਬੈਠਾ ਜਾਂਦਾ ਹੈਗਾ ਉਹਦੇ ਤੇ ਆਪਾਂ ਕਰ ਸਕਦੇ ਆ ਪੇਨ ਆ ਦਰਦ ਆ ਗੋਡੇ ਦੀ ਕੋਈ ਵੀ ਐਨੀ ਪ੍ਰੋਬਲਮ ਆ ਜਿਹਦੇ ਵਾਸਤੇ ਬਹੁਤ ਵਧੀਆ ਕਾਰਗਰ ਜਿਹੜਾ ਇਹਦਾ ਰਿਜ਼ਲਟ ਆ ਠੀਕ ਹੈ ਇਹ ਕਿੰਨੀ ਵਾਰ ਮਰੀਜ਼ ਨੂੰ ਆਉਣਾ ਪੈਂਦਾ ਤੁਹਾਡੇ ਕੋਲ ਤੇ ਕਿੰਨੇ ਟਾਈਮ ਦਾ ਇਹ ਪ੍ਰੋਸੈਸ ਇਹ ਸਰ ਜਿਹੜੀ ਆਉਣ ਦੀ ਗੱਲ ਆ ਇਹ ਮਰੀਜ਼ ਦੀ ਕੰਡੀਸ਼ਨ ਤੇ ਡਿਪੈਂਡ ਕਰਦਾ ਵੀ ਉਹਨੂੰ ਕਿੰਨੀ ਇੱਕ ਪ੍ਰੋਬਲਮ ਆ ਜੇ ਨਾਰਮਲ ਪ੍ਰੋਬਲਮਾਂ ਤਾਂ 3-4-5 ਵਾਰੀ ਬੰਦਾ ਸਹੀ ਹੋ ਜਾਂਦਾ ਜੇ ਜ਼ਿਆਦਾ ਪ੍ਰੋਬਲਮਾਂ ਤਾਂ ਉਹਦੇ ਹਿਸਾਬ ਗਿਆ ਲਾ ਵੀ ਕਿੰਨੀ ਕੁ ਪੁਰਾਣੀ ਪ੍ਰੋਬਲਮਾਂ ਤੇ ਕਿ ਮਤਲਬ ਉਹਦੇ ਤੇ ਡਿਪੈਂਡ ਕਰਦਾ ਵੀ ਉਹ ਕਿੰਨੀ ਸੈਟਿੰਗ ਦੇ ਵਿੱਚ ਸਹੀ ਹੋ। ਅੱਛਾ ਇਹ ਉਮਰ ਦੇ ਨਾਲ ਵੀ ਕੋਈ ਸਬੰਧ ਹੈ ਇਹਦਾ ਜਾਂ ਫਿਰ ਕਿਸੇ ਵੀ ਉਮਰ ਦੇ ਵਿੱਚ ਮਰੀਜ਼ ਇਸੇ ਤਰੀਕੇ ਇਲਾਜ ਹੋ ਜਾਂਦਾ ਹੈ ਚਾਰ-ਪੰਜ ਵੈਸੇ ਤਾਂ ਇਹ ਉਮਰ ਦੇ ਹਿਸਾਬ ਨਾਲ ਪ੍ਰੋਬਲਮ ਆਂਦੀ ਹੈ ਪਰ ਜਿਹੜੀ ਅੱਜ ਕੱਲ ਪ੍ਰੋਬਲਮ ਹੈ ਕਿਸੇ ਵੀ ਬੰਦੇ ਨੂੰ ਆ ਸਕਦੀ ਹੈ ਜਾਂ ਕਿਸੇ ਦੇ ਸੱਟ ਲੱਗ ਗਈ ਪੈਰ ਉੱਚਾ ਨੀਵਾ ਪੈ ਗਿਆ ਕੋਈ ਐਕਸੀਡੈਂਟ ਵਗੈਰਾ ਹੋ ਗਿਆ ਤੇ ਜਿਹੜੀ ਕਿਸੇ ਦੀ ਕਿਸੇ ਵੀ ਬੰਦੇ ਨੂੰ ਪ੍ਰੋਬਲਮ ਹੈ ਜਿਹੜੀ ਆ ਸਕਦੀ ਹੈ। ਅੱਛਾ ਇਹ ਕਿੰਨੇ ਟਾਈਮ ਦਾ ਪ੍ਰੋਸੈਸ ਹੈ ਸਾਰਾ? ਇਹ 20 ਤੋਂ 45 ਮਿੰਟ ਦਾ ਪ੍ਰੋਸੈਸ ਆ ਜਿਹੜਾ ਇਹ। ਇਹ ਇੱਕ ਵਾਰ ਜਿਵੇਂ ਮੰਨ ਲਓ ਕਿ ਇਹ ਮਰੀਜ਼ ਨੇ ਪਹਿਲੀ ਵਾਰ ਆਏ ਨੇ ਤਾਂ ਇੱਕ ਵਾਰ ਆਉਣ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਫਰਕ ਪੈ ਜਾਊਗਾ ਇੱਕ ਵਾਰ ਆਉਣ ਨਾਲ ਇਹਨਾਂ ਨੂੰ 50% ਫਰਕ ਆ ਜਿਹੜਾ ਪੈ ਜਾਊਗਾ ਫਿਰ ਅਗਲੀਆਂ ਜਿਹੜੀਆਂ ਚਾਰ ਵਾਰੀਆਂ ਨੇ ਉਹਨਾਂ ਦੇ ਵਿੱਚੋਂ 50% ਹਾਂਜੀ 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 ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸਰ ਸਰ ਤੁਸੀਂ ਇੱਥੇ ਪਹੁੰਚੇ ਹੋ ਤੁਹਾਨੂੰ ਪ੍ਰੋਬਲਮ ਕੀ ਹੈ ਜੀ ਆ ਮੈਂ ਬਲਵੀਰ ਥੈਰੇਪੀ ਸੈਂਟਰ ਦੇ ਉੱਤੇ ਆਇਆ ਬੇਸਿਕਲੀ ਮੇਰੀ ਸਮੱਸਿਆ ਜਿਹੜੀ ਹੈਗੀ ਆ ਉਹ ਹੀアリング ਲੌਸ ਦੀ ਹੈਗੀ ਆ ਤੇ ਉਸ ਹੀアリング ਲੌਸ ਲਈ ਅ ਮੈਂ ਉਹਨਾਂ ਦੇ ਨਾਲ ਜੁੜਿਆ ਕਿਉਂਕਿ ਆਕੂ ਪ੍ਰੈਸ਼ਰ ਵੀ ਕਰਦੇ ਨੇ ਤੇ ਉਹ ਆਕੂ ਪ੍ਰੈਸ਼ਰ ਦੇ ਨਾਲ ਮੈਂ ਦੇਖਣਾ ਚਾਹੁੰਦਾ ਕਿ ਮੈਨੂੰ ਰਲੀਫ ਮਿਲਦੀ ਆ ਹੌਣ ਵਾਲੇ ਸਮੇਂ ਦੇ ਵਿੱਚ ਅੱਛਾ ਜਿਹੜੀ ਹੁਣ ਥੈਰੇਪੀ ਤੁਸੀਂ ਲੈ ਰਹੇ ਹੋ ਇਹ ਕੀ ਥੈਰੇਪੀ ਹੈ ਜੀ ਇਹ ਬੇਸਿਕਲੀ ਮ사ਜ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਹੁੰਦਾ ਸੀ ਤੇ ਇਹਦਾ ਬੈਨੀਫਿਟ ਇਹੀ ਹੈ ਕਿ ਕونکی ਸਾਡੇ ਪੈਰਾਂ ਦੇ ਵਿੱਚ ਵੀ ਜਦੋਂ ਅਸੀਂ ਆਕੂ ਪ੍ਰੈਸਰ ਵਾਲੇ ਐਂਗਲ ਤੋਂ ਸੋਚਦੇ ਆ ਤਾਂ ਬਹੁਤ ਸਾਰੇ ਪੁਆਇੰਟ ਨੇ ਉਹ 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 ਨਾ ਨਦੀਮ ਸਾਹਿਬ ਹੁੰਦੀ ਆ ਤੇ ਉਹ ਪੁਆਇੰਟ ਵੀ ਪ੍ਰੈਸ਼ਰਾਈਜ਼ਡ ਹੁੰਦੇ ਨੇ ਤੇ ਇਹਦੇ ਨਾਲ ਬਾਡੀ ਦੇ ਮਤਲਬ ਬੋਲੋ ਆਲਮੋਸਟ ਹਰ ਅਰਗਨ ਨੂੰ ਜਿਹੜੀ ਹੈ ਹੈਲਪ ਮਿਲਦੀ ਹੈ। ਅੱਛਾ ਤੁਸੀਂ ਆਫ ਦਾ ਰਿਕਾਰਡ ਦੱਸ ਰਹੇ ਸੀ ਕਿ ਤੁਹਾਡੀ ਵਾਈਫ ਨੂੰ ਵੀ ਸਮੱਸਿਆ ਸੀ। ਉਹਨਾਂ ਨੂੰ ਕੀ ਸਮੱਸਿਆ ਸੀ? ਉਹਨਾਂ ਦੀ ਇਹ ਸੀ ਕਿ ਉਹਨਾਂ ਦੇ ਇੱਕ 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 ਮੇਜਰ ਐਕਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸੀ ਤੇ ਉਹ ਬੈੱਡ ਤੇ ਸੀਗੇ ਤੇ ਲਗਾਤਾਰ 45 ਪੰਜਾ ਉਹ ਦਿਨ ਬੈੱਡ ਤੇ ਰਹੇ ਨੇ। ਤੇ ਉਸ ਤੋਂ ਬਾਅਦ ਉਹਨਾਂ ਦਾ ਰਾਈਟ ਸਾਈਡ ਦਾ ਜਿਹੜਾ ਸ਼ੋਲਡਰ ਸੀ ਉਹ ਜਾਮ ਹੋ ਚੁੱਕਿਆ ਸੀ ਤੇ ਉਹ ਹਦਰਬੀਦ ਪਰਥੈਸ ਤੋਂ ਦਾ ਹੀ ਸੀ ਕਿ ਉਹਦੇ ਲਈ ਐਕਸਰਸਾਈਜ਼ ਕਰਨ ਦੀ ਲੋੜ ਪੈਣੀ ਸੀ ਜਾਂ ਕਿ ਤੋਨਾ ਕਿ ਤੋ ਥੈਰੇਪੀ ਕਰਾਉਣ ਦੀ ਲੋੜ ਸੀ ਅ ਪਰਸਨਲਿਟੀ ਤਾਂ ਹੋਣੀ ਸੀ ਥਗਲਾ ਸੋ ਸਾਨੂੰ ਇਹ ਨੇੜੇ ਸੀਗਾ ਤੇ ਮੈਂ ਬਲਵੀਰ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੂੰ ਬਖਾਇਆ ਅਸੀਂ ਚਾਰ ਦਮ ਪੰਦ ਬਾਰੀ ਥੈਰੇਪੀ ਕਰਾਉਣ ਦੇ ਲਈ ਆਇਆ ਇੱਕ ਸੈਟਿੰਗ ਆਲਮੋਸਟ ਉਹਨਾਂ ਦੀ ਘੰਟੇਕ ਦੀ ਹੁੰਦੀ ਆ ਘੰਟੇ ਦੇ ਵਿੱਚ ਇਹ ਆਪਣੇ ਸਾਰੇ ਐਂਗਲ ਤੋਂ ਉਹਨੂੰ ਟਰੀਟ ਕਰਦੇ ਨੇ ਤੇ ਚਾਰ ਦਮ ਮੇਰੇ ਕਹ ਪੰਦ ਬਾਰੀ ਅਸੀਂ ਆਇਆ ਤੇ ਪੰਦ ਬਾਰੀ ਦੇ ਵਿੱਚ ਜਿੱਥੇ ਉਹ ਸ਼ੋਲਡਰ ਬਿਲਕੁਲ ਹੀ ਜਾਮ ਸੀ ਅੱਜ ਆਲਮੋਸਟ ਮੈਂ ਕਹਿ ਸਕਦਾ ਕਿ ਉਹ ਬਿਲਕੁਲ ਓਕੇ ਹੈ ਉਹ ਸ਼ੋਲਡਰ ਵਰਕਿੰਗ ਦੇ ਵਿੱਚ ਆ ਚੁੱਕਿਆ ਹੈ ਪਹਿਲਾਂ ਕਿੰਨੇ ਸਮੇਂ ਤੋਂ ਵਰਕਿੰਗ ਦੇ ਵਿੱਚ ਨਹੀਂ ਸੀਗਾ ਇਹ ਉਹ 1 ਫਬਰੀ ਨੂੰ ਐਕਸੀਡੈਂਟ ਹੋਇਆ ਸੀ ਬੇਸਿਕਲੀ ਉਹਨਾਂ ਦਾ 1 ਫਬਰੀ ਤੋਂ ਬਾਅਦ ਬਿਲਕੁਲ ਹੀ ਬੰਦ ਸੀ ਅੱਛਾ ਹੁਣ ਉਹ ਲਗਭਗ ਸਾਰੇ ਕੰਮ ਕਰ ਲੈਂਦੇ ਹਾਂ ਲਗਭਗ ਉਹ ਸਾਰੇ ਕੰਮ ਕਰ ਲੈਂਦੇ ਨੇ ਇਧਰ ਪਹਿਲਾਂ ਤਾਂ ਖਾਣਾ ਵੀ ਨਹੀਂ ਸੀ ਖਾ ਸਕਦੇ ਆਪਣੇ ਹੱਥ ਨਾਲ ਠੀਕ ਹੈ ਤੇ ਸਪੈਕਸ ਵੀ ਉਹਨਾਂ ਨੂੰ ਵੇਅਰ ਕਰਾਉਣੇ ਪੈਂਦੇ ਸੀ ਆਪ ਤੇ ਇਸ ਕਰਕੇ ਹੁਣ ਉਹ ਆਪਣੇ ਸਾਰੇ ਕੰਮ ਕਰ ਦਿੰਦੇ ਨੇ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਵੈਲਕਮ ਭਾਈ ਜੀ ਤੁਸੀਂ ਥੈਰੇਪੀ ਦੇ ਰਹੇ ਹੋ ਇਸ ਥੈਰੇਪੀ ਨੂੰ ਕੀ ਕਹਿੰਦੇ ਨੇ ਤੇ ਕੀ ਕੀ ਫਾਇਦੇ ਨੇ ਜੀ ਜਿਹੜੀ ਸਰ ਇਹ ਥੈਰੇਪੀ ਇਹਨੂੰ ਕੰਸਾ ਮ사ਜ ਕਹਿੰਦੇ ਆ ਇਹਦੇ ਜਿਹੜੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ ਜਿਵੇਂ ਇਹ ਬਾਤ ਪਿੱਤ ਕਫ ਨੂੰ ਬੈਲੈਂਸ ਕਰਦੀ ਆ ਸਰੀਰ ਦਾ ਕੋਈ ਵੀ ਪ੍ਰੋਬਲਮ ਆ ਉਹਦੇ ਵਾਸਤੇ ਇਹਨੂੰ ਯੂਜ਼ ਕਰ ਸਕਦੇ ਆ ਇਹ ਨਾਲ ਨਾਲ ਕੰਸਾ ਥਾਲੀ ਆ ਜਿਹੜੀ ਨਾਲ ਨਾਲ ਪੈਰਾਂ ਦੀ ਮ사ਜ ਦੇ ਨਾਲ ਨਾਲ ਜਿਹੜੇ ਪੈਰਾਂ ਦੇ ਇਕੂ ਪ੍ਰੈਸ਼ਰ ਪੁਆਇੰਟ ਨੇ ਉਹ ਵੀ ਜਿਹੜੇ ਐਕਟੀਵੇਟ ਕਰਦੀ ਆ ਜੀ ਇਹ ਇਹ ਕਿੰਨਾ ਟਾਈਮ ਲੈਣੀ ਪੈਂਦੀ ਆ ਤੇ ਕਿੰਨਾ ਟਾਈਮ ਬੰਦਾ ਲੈ ਕੇ ਠੀਕ ਮਹਿਸੂਸ ਕਰਦਾ ਏ ਇਹ ਸਰ 10 ਤੋਂ 15 ਮਿੰਟ ਲੈ ਲੈਂਦਾ ਬੰਦਾ 20 ਮਿੰਟੇ ਬਿਲਕੁਲ ਰਿਲੈਕਸ ਫੀਲ ਕਰਦਾ ਏ ਜਿਵੇਂ ਪੈਰਾਂ ਦੇ ਵਿੱਚ ਅੱਡੀਆਂ ਦੇ ਵਿੱਚ ਸੇਕ ਵਗੈਰਾ ਏ ਚੰਚਨਾੜ ਦੀ ਆਵਾਜ਼ ਆਉਂਦੀ ਆ ਮਤਲਬ ਇਹ ਜਿਵੇਂ ਆਮ ਪ੍ਰੋਬਲਮ ਆ ਨੇ ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਠੀਕ ਹੈ ਜਿਵੇਂ ਮਤਲਬ ਸੇਕ ਨਿਕਲਦਾ ਹੈ ਜਾਂ ਥੋੜਾ ਬਹੁਤ ਦਰਦ ਵਗੈਰਾ ਹੁੰਦਾ ਉਹ ਠੀਕ ਹੋ ਜਾਂਦਾ ਹਾਂਜੀ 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 ਜੀ ਬਹੁਤ ਬਹੁਤ ਸ਼ੁਕਰੀਆ ਓਕੇ ਸਰ ਕਿਵੇਂ ਲੱਗ ਰਿਹਾ ਬਾਬਾ ਜੀ ਥੈਰੇਪੀ ਕਰਾ ਕੇ ਜੀ ਬਹੁਤ ਵ ਬਹੁਤ ਪਰੂਗਿਆ ਮੈਂ ਤਾਂ ਮੇਰੇ ਖਿਆਲ ਚ ਕੋਈ ਐਸਾ ਥਾ ਆ ਅੱਛਾ ਜਿਹੜਾ ਨਾ ਛੱਡਿਆ ਹੋਵੇ ਵੀ ਇੱਥੇ ਠੀਕ ਹੁੰਦਾ ਇੱਥੇ ਠੀਕ ਹੁੰਦਾ ਇੱਥੇ ਆ ਕੇ 70 80% ਬਨੋ ਦਿੱਤੀ ਦਿੱਤੀ ਚਲ ਰਿਹਾ ਹੈ ਅੱਛਾ ਬੰਗਿਆ ਥਾ ਵੀ ਬਾਬਾ ਜੀ ਕਿਵੇਂ ਲੱਗ ਰਿਹਾ ਹੈ ਇਹ ਥੈਰਪੀ ਕਰਾ ਕੇ ਸਰੀਰ ਨੂੰ ਕਿਦਾਂ ਮਹਿਸੂਸ ਹੋ ਰਿਹਾ ਹੈ ਕਾਫੀ ਹਲਕਾ ਜਿਹਾ ਮਹਿਸੂਸ ਹੋ ਰਿਹਾ ਜਿਵੇਂ ਜਕੜਾ ਜਿਹਾ ਸਰੀਰ ਸੀ ਪਹਿਲਾਂ ਅੱਛਾ ਜੀ ਹੁਣ ਬੜਾ ਰਿਲੈਕਸ ਜਿਹਾ ਹੋ ਗਿਆ ਜਿਵੇਂ ਨਾ ਕਾਫੀ ਜਿਵੇਂ ਕਿੰਨੀ ਉਮਰ ਤੱਕ ਹੀ ਹੁੰਦੀ ਹੈ ਕਿੰਨੀ ਕਵਾਰ ਤੁਸੀਂ ਥੈਰੇਪੀ ਕਰਾ ਲਈ ਇੱਥੇ ਆ ਕੇ ਦੀ ਜੀ ਚੌਥੀ ਵਾਰ ਹੈ ਅੱਛਾ ਹ ਹਰ ਵਾਰ ਹੀ ਕਾਫੀ ਵਰਨਰ ਇਹਨਾਂ ਤਾਂ ਸਾਨੂੰ ਦੱਸਿਆ ਪਰ ਸਾਡੇ ਕੋਲ ਸਮਾਂ ਨਹੀਂ ਲੱਗਦਾ ਜੇ ਪ੍ਰੋਪਰ ਇਹਨਾਂ ਨੇ ਕਹਿ ਮੈਂ ਆਪ ਚੱਲੀਏ ਮੈਨੂੰ ਲੱਗਦਾ ਵੀ 100% ਠੀਕ ਹੋ ਜਾਣਾ ਹਾਂਜੀ ਹਾਂਜੀ ਬਲਬੀਰ ਮਲਟੀ ਥੈਰੇਪੀ ਸੈਂਟਰ ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾੜਨ ਵਾਲੇ ਉਹ ਪਹੁੰਚੇ ਸੀ ਆਓ ਉਹਨਾਂ ਤੋਂ ਪੁੱਛਦੇ ਹਾਂ ਜੋ ਉਹਨਾਂ ਨੇ ਥੈਰੇਪੀ ਲਈ ਤੇ ਕਿਵੇਂ ਮਹਿਸੂਸ ਹੋ ਰਿਹਾ ਉਹਨਾਂ ਨੂੰ ਹਾਂਜੀ ਬਾਬਾ ਜੀ ਵਾਇਗਰ ਜੀ ਕਾਹ ਦਾ ਸਵਾਲ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਇੱਥੇ ਥੈਰੇਪੀ ਕਰਾਈ ਆਪ ਜੀ ਨੇ ਤਿੰਨ ਚਾਰ ਵਾਰ ਆਪ ਜੀ ਨੇ ਦੱਸਿਆ ਆਪਦੀ ਪਹਿਲਾਂ ਵੀ ਆਈ ਆ ਹਾਂ ਹਾਂ ਇੱਥੇ ਕੋਣ ਥੈਰੇਪੀ ਕਰਾਈ ਤੇ ਕਿਵੇਂ ਜਨ ਮਹਿਸੂਸ ਹੋ ਰਿਹਾ ਆਪ ਜੀ ਨੂੰ ਕਾਫੀ ਰਿਲੈਕਸ ਮਹਿਸੂਸ ਹੋ ਰਿਹਾ ਜੀ ਮੈਨੂੰ ਬਹੁਤ ਖੜਨਾ ਔਖਾ ਸੀ ਬੈਠਣ ਨੂੰ ਭਾਵੇਂ 24 ਘੰਟੇ ਬੈਠਾ ਰਹਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ ਜੀ ਖੜਨਾ ਅਰਦਾਸ ਵਿੱਚ ਵੀ ਔਖਾ ਸੀ ਜੀ ਤੇ ਜਿੱਦਣ ਤੋਂ ਮੈਂ ਕਰਾਇਆ ਕਾਫੀ ਫਰਕ ਪੈ ਗਿਆ ਹਾਂਜੀ ਮੈਂ ਤਾਂ ਬਹੁਤ ਥਾਵਾਂ ਤੇ ਜਾ ਕੇ ਆਇਆ ਰਾਗੋਪੰ ਜਿੱਥੇ ਵੀ ਕਿਸੇ ਨੇ ਦੱਸਿਆ ਵੀ ਇੱਥੇ ਲੱਕ ਠੀਕ ਕਰਦੇ ਇੱਥੇ ਠੀਕ ਕਰਦੇ ਜੋ ਠੀਕ ਕਰਦੇ ਆ ਬੜੇ ਥਾਂਵਾਂ ਤੇ ਜਾ ਕੇ ਕਿਤੋਂ ਨਹੀਂ ਸੀ ਇੱਥੇ ਆ ਕੇ ਕਾਫੀ ਫਰਕ ਪੈ ਗਿਆ ਮੈਨੂੰ ਜੀ ਥੈਰੇਪੀ ਤੇ ਕੋਰਸ ਕੋਰਸ ਚੱਲਦਾ ਜਾਂ ਕਿਵੇਂ ਆਪ ਜੀ ਨੂੰ ਦੱਸਿਆ ਨਹੀਂ ਉਹ ਕਹਿੰਦੇ ਵੀ ਹਫ਼ਤੇ ਚ ਇੱਕ ਦੋ ਵਾਰ ਕਰਾ ਲਓ ਤੇ ਏਦਾਂ 8-10 ਵਾਰ ਹੋ ਗਈ ਤੇ ਸਾਰਾ ਠੀਕ ਹੋ ਗਿਆ ਮਤਲਬ ਕਈ ਵਾਰ ਕਈ ਵਾਰ ਕਿਸੇ ਨੇ ਦੂਰੋਂ ਆਉਣਾ ਹੁੰਦਾ ਤਾਂ ਉਹਨੂੰ ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਆ ਵੀ ਉਹਨੂੰ ਲਗਾਤਾਰ ਹੀ ਆਉਣਾ ਆ ਨਹੀਂ ਨਹੀਂ ਅਛਾ ਠੀਕ ਹੈ ਬਹੁਤ ਬਹੁਤ ਧੰਨਵਾਦ ਹੋਰ ਸਵਾਗਤ ਸੋ ਇਹ ਪਰਵੀਰ ਮਲਟੀਥੈਰੇਪੀ ਸੈਂਟਰ ਹੈ ਆਪ ਜੀ ਨੇ ਜਿਨ੍ਹਾਂ ਨੇ ਵੀ ਇੱਥੇ ਆਉਣਾ ਹੋਵੇ ਜਿਨ੍ਹਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਸਰੀਰ ਦੀ ਕੋਈ ਸਮੱਸਿਆ ਆ ਰਹੀ ਹੈ ਉਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇੱਥੇ ਸਮਾਂ ਲੈ ਕੇ ਇੱਥੇ ਆ ਸਕਦੇ ਹੋ ਧੰਨਵਾਦ ਇਸ ਦੌਰਾਨ ਕੁਝ ਮਰੀਜ਼ ਵੀ ਸਾਡੇ ਨਾਲ ਮੌਜੂਦ ਨੇ ਕਿੱਥੋਂ ਆਏ ਹੋ ਜੀ ਤੁਸੀਂ ਮਾਦਗਰੀ ਕਾਲੀ ਤੋਂ ਆਈ ਹਾਂ ਪਹਿਲੀ ਵਾਰ ਆਇਓ ਕਿ ਦੂਜੀ ਵਾਰ ਜੀ ਦੂਜੀ ਵਾਰ ਆਈ ਹਾਂ ਕੀ ਤਕਲੀਫ ਸੀਗੀ ਜੀ ਤੁਹਾਨੂੰ ਗਰਗੀ ਸੀਗੀ ਮੈਂ ਠੀਕ ਹੈ ਜੀ ਗੋਡੇ ਦੀ ਤਕਲੀਫ ਸੀ ਉਹ ਦੂਜੀ ਵਾਰ ਪਹਿਲੀ ਵਾਰ ਆਏ ਤਾਂ ਕਿੰਨਾ ਕ ਫਰਕ ਪੈ ਗਿਆ ਦੱਸ ਦੋ ਵਾਰੀ ਮੇ ਫਰਕ ਪੈ ਗਿਆ ਦੂਜੀ ਵਾਰ ਚ ਠੀਕ ਹੋ ਗਏ ਮਤਲਬ ਨੱਟ ਗਈ ਹੋ ਗਈ ਠੀਕ ਐਕਸਰੇ ਵਗੈਰਾ ਕਰਾਈ ਡਾਕਟਰ ਹੋਰ ਫੀਰੇ ਕਿਤੇ ਕਿਤੇ ਲੇਕਾ ਮਤਲਬ ਲ ਆਪਣਾ ਜਿੱਥਾ ਕੋਈ ਕਾਇਦੇ ਕਰਾ ਵਗ ਜੇ ਕਰਾ ਲੇਕਾ ਫਰਕ ਨਹੀਂ ਪਿਆ ਐਕਸਰੇ ਵੀ ਕਰਾਈ ਦਵਾਈ ਵੀ ਮਿੰਨਾ ਖਾਣੀਆਂ ਕਹਿੰਦੇ ਗਲੀਸ ਘਟ ਗਈ ਜਦ ਉੜਾਈ ਕੋਈ ਗਲਿਸ ਨਹੀਂ ਕੋਈ ਕੁਸ ਨਹੀਂ ਇੱਕ ਵਾਰੀ ਉਹ ਕਰਿਆ ਜਦ ਹੀ ਚੱਲਣ ਲੱਗੀ ਲੱਤ ਵਿੰਗੀ ਹੋ ਗਈ ਸੀ ਹੁਣ ਠੀਕ ਹੈ ਜੀ ਹਾਂ ਹੁਣ ਠੀਕ ਆ ਰਾਜੇ ਪਹਿਲੀ ਵਾਰ ਚ ਠੀਕ ਹੋ ਗਿਆ ਜੀ ਤੁਸੀਂ ਹਾਂ ਪਹਿਲੀ ਵਾਰ ਮੈਂ ਦੂਜੀ ਵਾਰ ਫੇਰ ਆਈ ਠੀਕ ਹੈ ਜੀ ਦੋ ਵਾਰੀ ਮੈਂ ਬਸ ਠੀਕ ਨਾ ਹੁਣ ਹੁਣ ਬਿਲਕੁਲ ਠੀਕ ਹਾਂ ਹਾਂ ਜੀ ਠੀਕ ਹੈ ਜੀ ਧੰਨ ਬਾਈ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਮੈਂ ਪਟਿਆਲਾ ਦਾ ਜੀ ਤੁਹਾਨੂੰ ਕੀ ਪ੍ਰੋਬਲਮ ਸੀ ਕਿ ਜੀ ਮੈਨੂੰ ਇੱਕ ਕਮਰ ਦੇ ਨੀਚਲੇ ਹਿੱਸੇ 'ਚ ਬਹੁਤ ਦਰਦ ਰਹਿੰਦਾ ਸੀਗਾ ਜੀ ਉੱਠ ਬੈਠ ਨਹੀਂ ਪਾਉਂਦਾ ਸੀ ਮੈਂ ਮੈਂ ਕੰਮ ਨਹੀਂ ਕਰ ਪਾਉਂ ਮੇ ਬਹੁਤ ਪੇਨ ਰਹਿੰਦਾ ਸੀਗਾ ਤੇ ਕਿੰਨੇ ਕ ਲੰਬੇ ਸਮੇਂ ਤੋਂ ਵੀਰੇ ਮੈਨੂੰ ਕਾਫੀ ਟਾਈਮ ਸੀ ਇਹ ਸਾਲ ਡੇਢ ਸਾਲ ਤੋਂ ਪ੍ਰੋਬਲਮ ਸੀ ਜਾ ਕਿ ਚੱਕਰ ਪੈ ਗਿਆ ਸੀ ਕਿਉਂ ਹੋਇਆ ਸੀ ਇਹ ਇਹ ਜਿਆਦਾ ਹੀ ਮੇਰੇ ਸੈਟਿੰਗ ਦਾ ਕੰਮ ਹੈਗਾ ਮੈਂ ਤਾਂ ਆਫਿਸ 'ਚ ਮੈਂ ਬਹਿਣਾ ਨਹੀਂ ਚੁੱਕ ਕੇ ਬਹਿਣਾਗਾ ਤੋ ਮਤਲਬ ਉਹ ਨੀਚੇ ਬੈਠਣਾ ਭਾਜਨ ਚੱਕਰ ਨਾਲ ਜਾ ਉਹਦੇ ਨਾਲ ਹੋ ਗਈ ਸੀ ਦਿੱਕਤ ਇਹ ਫਿਰ ਤੁਸੀਂ ਹੋਰ ਕਿਤੇ ਵੀ ਗਏ ਹੋਵੋਗੇ ਉੱਥੋਂ ਕਿ ਦਿਖਾਇਆ ਹੋਊਗਾ ਉਹ ਤੁਹ ਕੋਈ ਫਰਕ ਨਹੀਂ ਪਿਆ ਥੋੜਾ ਟਾਈਮ ਪਿਆ ਸੀ ਫਰਕ ਫਿਰ ਬਾਅਦ ਚੋਂ ਠੀਕ ਨਹੀਂ ਹੋਇਆ ਫਿਰ ਮੈਨੂੰ ਇਹਨਾਂ ਨੂੰ ਦੱਸਿਆ ਇਹਨਾਂ ਬਾਰੇ ਕਿ ਅਸੀਂ ਇਹਨਾਂ ਕੋਲ ਆਏ ਤੇ ਮੈਂ ਪਹਿਲੀ ਵਾਰ ਪਹਿਲੀ ਵਾਰ ਚ ਹੀ ਠੀਕ ਹੋ ਗਿਆ ਹੁਣ ਤੁਸੀਂ ਇੱਥੇ ਲੋਕਲੀ ਰਹਣ ਵਾਲੇ ਹਾਂਜੀ ਹਾਂਜੀ ਪਹਿਲੀ ਵਾਰ ਦੇ ਵਿੱਚ ਬਿਲਕੁਲ ਠੀਕ ਹੋ ਗਿਆ ਬਿਲਕੁਲ ਠੀਕ ਹੋ ਗਿਆ ਸੀ ਅੱਜ ਮੈਂ ਦੂਜੀ ਵਾਰ ਆਇਆ ਸੀਗਾ ਮਤਲਬ ਮੈਂ ਬਿਲਕੁਲ ਮੇਰਾ ਪੈਨ ਬਿਲਕੁਲ ਠੀਕ ਹੈ ਪਹਿਲਾਂ ਅਕਸਰ ਲੰਬਾ ਸਮਾਂ ਦਰਦ ਰਹਿੰਦੀ ਰਹਿੰਦਾ ਸੀ ਠੀਕ ਪਹਿਲਾਂ ਤੁਸੀਂ ਹੋਰ ਕਿਤੇ ਵੀ ਦਿਖਾਇਆ ਹੁਣ ਉੱਥੋਂ ਠੀਕ ਨਹੀਂ ਹੋਇਆ ਨਹੀਂ ਦਿਖਾਇਆ ਸੀ ਠੀਕ ਨਹੀਂ ਹੋਇਆ ਇਹ ਉੱਥੋਂ ਮੈਂ ਹੁਣ ਬਿਲਕੁਲ ਠੀਕ ਹੈ ਬਿਲਕੁਲ ਓਕੇ ਹੈ ਠੀਕ ਹੈ ਹੋਰ ਵੀ ਨਹੀਂ ਮੈਮ ਤੁਸੀਂ ਕਿੱਥੇ ਦੇ ਰਹਿਣਾ ਹੋ ਜੀ ਸਰ ਮੈਂ ਪਟਿਆਲਾ ਦੀ ਆ ਕੀ ਕੀ ਤਕਲੀਫ ਸੀਗੀ ਤੁਹਾਨੂੰ ਸਰ ਮੈਨੂੰ ਸਪਾਈਨ ਦੀ ਪ੍ਰੋਬਲਮ ਸੀਗੀ ਮਤਲਬ ਬੈਗ ਗਲੇ ਚ ਮਤਲਬ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ ਬੀਜ਼ ਨਾਲ ਕੰਮ ਵੀ ਨਹੀਂ ਕਰਾਇਆ ਜਾਂਦਾ ਸੀਗਾ ਕੁਝ ਮੈਂ ਜੌਬ ਕਰਦੀ ਸੀ ਕਲੈਰੀਕਲ ਵਰਕ ਸੀਗਾ ਮੈਂ ਲਿਖਣਾ ਵੀ ਜਦੋਂ ਲਿਖਦੀ ਸੀਗੀ ਤਾਂ ਗਰਦਨ ਐਨ ਆਕੜ ਜਾਂਦੀ ਸੀ ਪੂਰੀ ਜੋ ਕਰਦਾ ਕੰਮ ਕਰਨਾ ਹੁੰਦਾ ਸੀਗਾ ਤਾਂ ਵੀ ਐ ਹੋਣਾ ਕਿ ਬਸ ਮੇਰੇ ਤੋਂ ਨਹੀਂ ਹੋਣਾ ਮੇਰੇ ਤੋਂ ਨਹੀਂ ਹੋਣਾ ਹੈਗਾ ਫਿਰ ਮਤਲਬ ਮੰਮਾ ਆਏ ਸੀਗੇ ਪਹਿਲਾਂ ਮੰਮਾ ਨੂੰ ਇਹ ਪ੍ਰੋਬਲਮ ਸੀ ਜਦੋਂ ਮੰਮਾ ਨੂੰ ਇਥੋਂ ਫਰਕ ਪਿਆ ਫਿਰ ਮੰਮਾ ਮੈਨੂੰ ਲੈ ਕੇ ਆਏ ਉਰੇ ਫਿਰ ਉਹਨੇ ਮੈਂ ਸੈਕਿੰਡ ਟਾਈਮ ਆਈ ਸੀ ਇਹ ਮੈਂ ਬਿਲਕੁਲ ਠੀਕ ਆ ਹੋਣਾ ਅੱਛਾ ਪਹਿਲਾਂ ਤੁਸੀਂ ਕਿਹਾ ਕਿ ਮੰਮਾ ਵੀ ਆਏ ਨੇ ਤੇ ਮੰਮਾ ਨੂੰ ਤੁਹਾਡੇ ਨੂੰ ਕਿੰਨੀ ਵਾਰ ਆਉਣਾ ਪਿਆ ਸੀਗਾ ਜੀ ਮੰਮਾ ਵੀ ਦੋ ਵਾਰਾਂ ਚ ਮਤਲਬ ਬਿਲਕੁਲ ਠੀਕ ਹੋ ਗਏ ਸੀ ਉਹਨਾਂ ਨੂੰ ਕੀ ਸਮੱਸਿਆ ਸੀਗੀ ਉਹਨਾਂ ਨੂੰ ਪਹਿਲਾਂ ਸਰਵਾਈਕਲ ਹੀ ਸੀਗਾ ਉਹਨਾਂ ਦਾ ਵੀ ਬਹੁਤ ਜ਼ਿਆਦਾ ਸੀਗਾ ਠੀਕ ਹੈ ਜੀ ਤੁਸੀਂ ਪਹਿਲਾਂ ਕਿਤੇ ਹੋਰ ਵੀ ਦਿਖਾਇਆ ਹੋਣਾ ਜੀ ਹਾਂ ਜੀ ਅਸੀਂ ਕੋਈ ਛੱਡਿਆ ਹੀ ਨਹੀਂ ਹੈਗਾ ਸਮਾਨਾ ਪਟਿਆਲਾ ਸਾਰੇ ਕਿਤੇ ਫੇਰ ਲਿਆ ਅੱਛਾ ਉੱਥੇ ਕੋਈ ਫਰਕ ਨਹੀਂ ਪਿਆ ਜੀ ਬਿਲਕੁਲ ਵੀ ਨਹੀਂ ਇੱਥੇ ਹੁਣ ਓਕੇ ਆ ਕੰਮ ਜੀ ਹਾਂ ਜੀ ਤੁਸੀਂ ਵੀ ਤੇ ਮੰਮੀ ਵੀ ਹਾਂਜੀ ਠੀਕ ਹੈ ਜੀ ਧੰਨਵਾਦ ਕੀ ਪ੍ਰੋਬਲਮ ਸੀਗੀ ਜੀ ਤੁਹਾਨੂੰ ਮੇਰਾ ਨਾਮ ਕਰਮਜੀਤ ਹੈ ਮੈਨੂੰ ਰੀੜ ਦੀ ਹੱਡੀ ਦੀ ਦਿੱਕਤ ਸੀ ਸਰਵਾਈਕਲ ਸੀ ਔਰ ਪੈਰਾਂ ਚ ਦਰਦ ਸੀ ਕਿੰਨੀ ਵਾਰ ਆਉਣ ਤੇ ਤੁਸੀਂ ਠੀਕ ਹੋਏ ਹੋ ਕਿੰਨਾ ਕੁ ਠੀਕ ਹੋਏ ਹੋ ਮੈਂ ਪਹਿਲੀ ਵਾਰ ਚੀ ਚੱਲਣ ਲਾਤੀ ਸੀ ਵੀਰੇ ਨੇ ਮੈਂ ਪੂਰੀ ਪੂਰੀ ਲੱਤ ਦੇ ਵਿੱਚ ਪੇਨ ਸੀ ਮੇਰੇ ਸੈਟਿਕਾ ਬੋਲਦੇ ਨੇ ਜਿਹਨੂੰ ਤੇ ਮੈਂ ਖੁਦ ਇੱਕ ਡਾਕਟਰ ਹੱਡੀਆਂ ਵਾਲੇ ਡਾਕਟਰ ਨਾਲ ਆਪਰੇਸ਼ਨ ਕਰਵਾਉਣੀ ਆ ਮੇਰਾ ਐਨਐਮ ਦਾ ਕੋਰਸ ਵੀ ਕੀਤਾ ਹੋਇਆ ਔਰ ਆਪਰੇਸ਼ਨ ਥੀਏਟਰ ਦਾ ਓਟੀ ਦਾ ਕੋਰਸ ਵੀ ਕੀਤਾ ਹੋਇਆ ਮੇਰਾ ਤੇ ਮਤਲਬ ਮੈਂ 10 ਸਾਲ ਤੋਂ ਕੰਮ ਕਰ ਰਹੀ ਆ ਹਸਪੀਟਲ 'ਚ ਹੱਡੀਆਂ ਵਾਲੇ 'ਚ ਤੇ ਸਾਡੇ ਡਾਕਟਰ ਨੇ ਮੈਨੂੰ ਖੁਦ ਰੀਡ ਦੀ ਹੱਡੀ ਦਾ ਆਪਰੇਸ਼ਨ ਬੋਲਿਆ ਸੀ ਮੇਰੇ L4 L5 S1 ਚ ਦਿੱਕਤ ਸੀ ਮਤਲਬ ਜੋ 슬ਿੱਪ ਡਿਸਕ ਬੋਲਦੇ ਨੇ ਡਿਸਕ ਬਾਹਰ ਨਿਕਲੀ ਹੋਈ ਸੀ ਤਾਂ ਮੈਂ ਕਈ ਥਾਵਾਂ ਤੇ ਫਿਰ ਗਈ ਤੇ ਆਪਰੇਸ਼ਨ ਲਈ ਤਾਂ ਮੈਨੂੰ ਸਾਡੇ ਡਾਕਟਰ ਨੇ ਕਿਹਾ ਕਰਮਜੀਤ ਇਹ ਸਖਸ਼ਪੂਲ ਨਹੀਂ ਹੈ ਤੂੰ ਆਪਰੇਸ਼ਨ ਨਾ ਕਰਵਾ ਕਿਉਂਕਿ ਇਹਦੇ ਵਿੱਚ ਅਸੀਂ ਕਦੇ ਵੀ ਕਿਸੇ ਨੂੰ ਮਤਲਬ ਗਰੰਟੀ ਨਹੀਂ ਦਿੰਦੇ ਜਦੋਂ ਆਪਰੇਸ਼ਨ ਕਰਦੇ ਆ ਹੱਡੀਆਂ ਦਾ ਔਰ ਸਪੇਮ ਜੋ ਆਪਣੀ ਮੇਨ ਨਸ ਹੈ ਨਾ ਰੀਡ ਦੀ ਹੱਡੀ ਦੀ ਕਈ ਵਾਰ ਉਹਨੂੰ ਕੋਈ ਇੰਸਟਰੂਮੈਂਟ ਟੱਚ ਕਰ ਗਿਆ ਤਾਂ ਬੰਦੇ ਦਾ ਲੈਟਰਨ ਬਾਥਰੂਮ ਸਾਰਾ ਬੈੱਡ ਤੇ ਹੋਊਗਾ ਮਤਲਬ ਮੈਂ ਇਹ ਸਭ ਕੁਝ ਜਾਣਦੇ ਹੋਏ ਮੈਂ ਕਈ ਦੇਸੀ ਥਾਮਾਂ ਤੇ ਕਈ ਥਾਮਾਂ ਤੇ ਫਿਰ ਮੈਨੂੰ ਕਿਤੋਂ ਆਰਾਮ ਨਹੀਂ ਆਇਆ ਫਿਰ ਮੈਨੂੰ ਬਲਵੀਰ ਵੀਰੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੇ ਜਾ ਤਾਂ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਪਹਿਲੀ ਵਾਰ ਚ ਆਰਾਮ ਆ ਗਿਆ ਅੱਜ ਮੈਂ ਦੂਸਰੀ ਵਾਰ ਸੈਕਿੰਡ ਵਾਰ ਇੱਥੇ ਆਈ ਆ ਦੂਜੀ ਵਾਰ ਦੇ ਵਿੱਚ ਹੁਣ ਤੁਸੀਂ ਬਿਲਕੁਲ ਠੀਕ ਹਾਂ ਮੈਂ ਠੀਕ ਹਾਂ ਤੁਹਾਡੇ ਸਾਹਮਣੇ ਆ ਖੜੀਆਂ ਤਾਂਦਰੁਸਤਾਂ ਮੈਂ ਆਪਰੇਸ਼ਨ ਦਾ ਕੰਮ ਸਾਰਾ ਡਾਕਟਰ ਨਾਲ ਕਰਵਾ ਰਹੀਆਂ ਤੇ ਅੱਜ ਮੈਂ ਆਪਣੀ ਡਿਊਟੀ ਤੋਂ ਇੱਥੇ ਆਈਆਂ ਆ ਥੈਰੇਪੀ ਕਰਾਉਣ ਦੇ ਲਈ ਅੱਛਾ ਪਹਿਲੀ ਵਾਰ ਆਈ ਸੀ ਉਦੋਂ ਕਿੰਨਾ ਕ ਫਰਕ ਪੈ ਗਿਆ ਸੀ ਮੈਨੂੰ ਪਹਿਲੀ ਵਾਰ ਚ ਮੇਰੀ ਲੱਤ ਦਾ ਦਰਦ ਚਲਾ ਗਿਆ ਸੀ ਜੋ ਸਾਇਟਿਕਾ ਦਾ ਪੇਨ ਸੀ ਮੈਨੂੰ ਤੇ ਮੇਰੇ ਪੈਰਾਂ ਚ ਦਰਦ ਸੀ ਮੈਨੂੰ 80 90 ਪੈਸੇ ਮੇਰੇ ਪੈਰਾਂ ਚ ਆਰਾਮ ਪੈ ਗਿਆ ਸੀ ਤੇ ਮਤਲਬ ਮੇਰੇ ਸਰਵਾਈਕਲ ਦਾ ਸਰਵਾਈਕਲ ਮੈਨੂੰ ਬਚਪਨ ਤੋਂ ਸੀ ਕਟੋ-ਕਟ ਮੈਨੂੰ 30 ਸਾਲ ਪੁਰਾਣਾ ਸਰਵਾਈਕਲ ਸੀ ਜੀ ਹਾਂਜੀ ਜਿਹੜਾ ਤੁਸੀਂ ਦਰਦ ਦੱਸ ਰਹੇ ਰੀੜ ਦੀ ਹੱਡੀ ਵਾਲਾ ਉਹ ਕਿੰਨੇ ਲੰਬੇ ਸਮੇਂ ਤੋਂ ਜੀ ਉਹ ਮੈਨੂੰ ਮਤਲਬ ਕੰਮਰਚ ਵੈਸੇ ਦਿੱਕਤ ਤਾਂ ਨਾਰਮਲੀ ਰਹਿੰਦੀ ਹੋਈ ਸੀ ਤੇ ਫਰਵਰੀ ਤੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਨਾ ਤਾਂ ਮੈਂ ਆਪਣੇ ਆਪ ਪਾਸਾ ਲੈ ਪਾਉਂਦੀ ਸੀ ਬੈੱਡ ਤੇ ਨਾ ਮੈਂ ਉੱਠ ਕੇ ਚੱਲ ਫਿਰ ਸਕਦੀ ਸੀ ਮਤਲਬ ਮੈਂ ਟੋਟਲੀ ਇੱਕ ਜਗ੍ਹਾ ਤੇ ਐਮੀ ਐਮੀ ਖੜ ਗਈ ਸੀ ਤਾਂ ਮੈਨੂੰ ਮੇਰੇ ਹਸਪੀਟਲ ਦਾ ਸਟਾਫ ਆ ਕੇ ਮੈਨੂੰ ਮੇਰੇ ਰੂਮ ਤੋਂ ਉਠਾ ਕੇ ਲੈ ਕੇ ਗਿਆ ਸੀ ਹਸਪੀਟਲ 'ਚ ਤੇ ਉੱਥੇ ਮੈਨੂੰ ਇੱਕ ਹਫਤਾ ਮੇਰੇ ਡ੍ਰਿਪਾਂ ਵਗੈਰਾ ਲਗਾਈਆਂ ਮਤਲਬ ਪੇਨ ਕਿਲਰ ਦੇ ਇੰਜੈਕਸ਼ਨ ਵਗੈਰਾ ਲਾਏ ਫਿਰ ਜਦੋਂ ਮੇਰੀ ਐਮ ਆਰ ਆਈ ਦੀ ਰਿਪੋਰਟ ਕਰਵਾਈ ਤਾਂ ਉਹਦੇ ਵਿੱਚ ਮੇਰੀਆਂ ਤਿੰਨ ਡਿਸਕਾਂ ਸਲਿੱਪ ਆਈਆਂ ਸੀ ਅੱਛਾ ਜਿਹੜੇ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਵੀਡੀਓ ਦੇਖ ਰਹੇ ਨੇ ਜਿਨ੍ਹਾਂ ਨੂੰ ਸਰਵਾਈਵ ਦੀ ਜਾਂ ਗੋਡਿਆਂ ਦੀ ਮੋਡਿਆਂ ਦੀ ਤਕਲੀਫ ਉਹਨਾਂ ਨੂੰ ਕੀ ਕਹਿਣਾ ਚਾਹੂਂਗੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂਂਗੀ ਜਿੰਨਾ ਹੋ ਸਕਦਾ ਹੈ ਆਪਰੇਸ਼ਨਾਂ ਤੋਂ ਬਚੋ ਤੇ ਆਪਣਾ ਵੀਰੇ ਕੋਲੇ ਆਓ ਆਪਣਾ ਇਲਾਜ ਕਰਾਓ ਗਾਰੰਟੀ ਨਾਲ ਤੁਸੀਂ ਚੱਲਦੇ ਹੋ ਜਾਓਗੇ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਬਾਈ ਜੀ ਹੁਰੀ ਵੀ ਪਹੁੰਚੇ ਹੋਏ ਨੇ ਬਾਈ ਜੀ ਕਿੱਥੋਂ ਆਏ ਹੋ ਤੁਸੀਂ ਕਿਹੜਾ ਪਿੰਡ ਹੈ ਕਿਹੜਾ ਸ਼ਹਿਰ ਹੈ ਜੀ ਅਰਦਾਸਪੁਰ ਪਿੰਡ ਹੈ ਜੀ ਸ਼ਹਿਰ ਪਟਿਆਲਾ ਹੀ ਹੈ ਜੀ ਬਾਈ ਜੀ ਤੁਹਾਨੂੰ ਕੀ ਪ੍ਰੋਬਲਮ ਸੀ ਡਿਸਕ ਦੀ ਪ੍ਰੋਬਲਮ ਸੀ ਜੀ ਮੰਨ ਕੇ ਦਵਗੇ ਸੀ ਕਿੰਨੇ ਸਮੇਂ ਤੋਂ ਮੈਂ ਮਤਲਬ ਇੱਕ ਸਾਲ ਪੂਰਾ ਬੈੱਡ ਤੇ ਰਿਹਾ ਹਾਂ ਜੀ ਕਿਉਂ ਕਿਵੇਂ ਪ੍ਰੋਬਲਮ ਆ ਗਈ ਸੀ ਕੀ ਹੋ ਗਿਆ ਸੀ ਹੋਇਆ ਤਾਂ ਵੈਸੇ ਕੁਝ ਨਹੀਂ ਸੀ ਜੋਪ ਇਹ ਸ਼ੀਟਿੰਗ ਜਿਆਦਾ ਜਦੋਂ ਬੈਠਣ ਜਿਆਦਾ ਬੈਠਣ ਕਰਕੇ ਲਾ ਲੋ ਜਾਂ ਕਿਤੇ ਕੋਈ ਝਟਕਾ ਲੱਗ ਗਿਆ ਫਿਰ ਬਾਈ ਹੋਰੀ ਦੇ ਕੋਲ ਆਏ ਤਾਂ ਕਿੰਨੇ ਟਾਈਮ ਦੇ ਵਿੱਚ ਇਲਾਜ ਕੀਤਾ ਇਹਨਾਂ ਨੇ ਮੈਂ ਮਤਲਬ ਕਿ ਦੂਜੀ ਥੈਰਪੀ ਦੇ ਵਿੱਚ ਚੱਲਣ ਲੱਗ ਗਿਆ ਸੀ ਅੱਛਾ ਪਹਿਲਾਂ ਤੁਸੀਂ ਬਿਲਕੁਲ ਨਹੀਂ ਤੁਰਦੇ ਸੀ ਨਹੀਂ ਬੈੱਡ ਤੇ ਸੀ ਜੀ ਪੂਰਾ ਇੱਕ ਸਾਲ ਤੋਂ ਹਾਂਜੀ ਇੱਕ ਸਾਲ ਬਾਅਦ ਜਦੋਂ ਬਾਈ ਜੂਰਾਂ ਕੋਲ ਆਏ ਤਾਂ ਇੱਕ ਵਾਰ ਆਏ ਤੇ ਉਸ ਤੋਂ ਬਾਅਦ ਤੁਸੀਂ ਚੱਲਣ ਲੱਗੇ ਹਾਂਜੀ ਚੱਲਣ ਲੱਗੇ ਤੇ ਹੁਣ ਕਿਵੇਂ ਮਹਿਸੂਸ ਕਰਦੇ ਹੋ ਹੁਣ ਤਾਂ ਜੀ ਪੂਰਾ ਠੀਕ ਹੈ 100% ਠੀਕ ਹੈ ਕਿੰਨੀ ਵਾਰ ਬਾਈ ਜੂਰਾਂ ਕੋਲ ਆਏ ਹੋ ਤੁਸੀਂ ਮਤਲਬ ਕਿ ਦੂਜੀ ਤੁਰਨ ਲੱਗਿਆ ਸੀ ਇੱਕ ਦੋ ਵਾਰ ਫੇਰ ਆਏ ਜੀ ਦੋ ਤਿੰਨ ਵਾਰੀਆਂ ਚ ਆਇਆ ਤੋਂ ਤੁਸੀਂ ਤੁਸੀਂ ਠੀਕ ਹੋ ਗਏ ਹਾਂਜੀ ਹਾਂਜੀ ਤੇ ਉਸ ਤੋਂ ਪਹਿਲਾਂ ਤੁਸੀਂ ਹੋਰ ਥਾਵਾਂ ਤੇ ਵੀ ਗਏ ਹੋਗੇ ਉਹ ਕੀ ਕਹਿੰਦੇ ਸੀ ਕਾਫੀ ਜਗ੍ਹਾ ਗਏ ਮਤਲਬ ਇਹ ਪੂਰੇ ਪੰਜਾਬ 'ਚ ਲਾ ਲੋ ਅੰਮ੍ਰਲੇ ਸ਼ਹਿਰ ਹਰਿਆਣੇ 'ਚ ਪੂਰ ਆਪਣੇ ਦੇਵੀਗੜ੍ਹ ਸੜ ਸਮਾਣੇ ਜੀ ਕਾਫੀ ਜਗ੍ਹਾ ਜਾ ਕੇ ਆਏ ਮਤਲਬ ਕਿ ਕਸੁੱਲਿਆ ਚੈੱਕ ਅਪ ਕੀਤਾ ਟ੍ਰੀਟਮੈਂਟ ਐਮ ਆਰ ਆਈ ਕਰਾਈ ਉਹਦੇ ਵਿੱਚ ਆਪਰੇਸ਼ਨ ਨੇ ਲਿਖਤਾ ਸੀ ਮਰਾ ਜੀ ਅੱਛਾ ਥੋੜਾ ਆਪਰੇਸ਼ਨ ਦੱਸਿਆ ਸੀ ਤੁਸੀਂ ਬੈੱਡ ਤੇ ਸੀ ਇਸ ਤੋਂ ਬਾਅਦ ਇਹਨਾਂ ਕੋਲ ਆਏ ਤੇ ਠੀਕ ਹੋ ਗਏ ਬਿਲਕੁਲ ਹਾਂਜੀ ਹਾਂਜੀ ਹੁਣ ਮਤਲਬ ਕੀ ਹੁਣ ਬਿਲਕੁਲ ਲੋੜ ਨਹੀਂ ਪਈ ਜੇ ਆਪਰੇਸ਼ਨ ਕਰਾਉਣ ਦੀ ਠੀਕ ਹੈ ਬਾਈ ਧੰਨਵਾਦ ਓਕੇ ਥੈਂਕ ਯੂ ਸਰ ਇੱਕ ਭੈਣ ਨੇ ਸਾਡੇ ਨਾਲ ਭੈਣੇ ਤੁਹਾਨੂੰ ਕੀ ਸਮੱਸਿਆ ਸੀ ਇਹਨਾਂ ਕੋਲ ਆਏ ਹਾਂਜੀ ਜੀ ਮੇਰੇ ਮੜੱਕੇ ਦੋਵੇ ਵੇ ਸੀ ਇਹ ਮੋਢੇ ਦੀ ਨਸ ਦੈ ਗਈ ਕਿੰਨੀ ਵਾਰ ਤੁਹਾਨੂੰ ਆਉਣਾ ਪਿਆ ਜੀ ਜੀ ਹੱਤ ਦੂਜੀ ਵਾਰ ਹੀ ਆਏ ਜੀ ਦੋ ਦੋ ਪਹਿਲੀ ਵਾਰ ਆਏ ਤੋਂ ਤੁਹਾਨੂੰ ਫਰਕ ਹੈ ਹਾਂਜੀ ਫਰਕ ਹੈ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ ਜੀ ਹੈ ਬਹੁਤ ਜ਼ਿਆਦਾ ਫਰਕ ਹੈ ਜੀ ਅੱਛਾ ਕਿੰਨੇ ਕ ਸਮੇਂ ਤੋਂ ਸਮੱਸਿਆ ਆ ਰਹੀ ਸੀ ਡਿਸਕ ਦੇ ਮੰਨ ਕੇ ਦਬਣ ਦੀ ਹਾਂਜੀ ਜੀ ਹੋ ਗਏ ਸੀ 3-4 ਸਾਲ 3-4 ਸਾਲ ਪਹਿਲਾਂ ਵੀ ਤੁਸੀਂ ਕਿਤੇ ਹੋਰ ਦਿਖਾਇਆ ਹੁਣ ਉੱਥੋਂ ਫਰਕ ਨਹੀਂ ਪਿਆ ਜੀ ਨਾ ਜਿੱਥੇ ਹੀ ਫਰਕ ਨਹੀਂ ਪਿਆ ਹੁਣ ਬਾਈ ਉਰਾਂ ਕੋਲ ਫਰਕ ਹਾਂਜੀ ਉਰੇ ਫਰਕ ਹੈ ਹੁਣ ਕਿੰਨੀ ਕਿੱਥੋਂ ਆਏ ਹੋ ਤੁਸੀਂ ਅਸਿਰਾਜ ਪ੍ਰੇਤ ਨੇੜ ਗਾਰ ਦਿਨਗਰ ਪਿੰਡ ਹੈ ਠੀਕ ਹੈ ਜੀ ਹੁਣ ਦੋ ਦੂਜੀ ਵਾਰ ਆਇਓ ਅੱਜ ਜੀ ਕਿ ਕਿੰਨਾ ਫਰਕ ਹੈ ਜੀ ਹਾਂਜੀ ਹੈ ਬਹੁਤ ਫਰਕ ਹੈ ਜੀ ਠੀਕ ਹੈ ਬਣਤਾ ਠੀਕ